ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਆਓ ਤੁਹਾਨੂੰ ਮਿਲਾਉਣੇ ਆ ਗੁਰਜਿੰਦਰ ਸਰਾਂ ਨਾਲ।
ਕੀ ਹਾਲ ਨੇ ਜੀ? ਠੀਕ ਠਾਕ ਹੋ ਕਮਲ ਵੀਰੇ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਤੇ ਬਈ ਸਿੱਖ ਦੇ ਵਿੱਚ ਖੜੇ ਆ ਤੇ ਬੜਾ ਵਧੀਆ ਲੱਗਾ ਦਾ ਕਮਲ ਯਾਰ, ਜਦੋਂ ਵੀ ਤੁਹਾਡੇ ਕੋਲੇ ਆਉਣੇ ਆ ਹਨਾ, ਕੁਝ ਨਾ ਕੁਝ ਸਿੱਖਣ ਨੂੰ ਮਿਲਦਾ।
ਹੂੰ ਸਹੀ ਗੱਲ ਆ।
ਜਦੋਂ ਭੈਣ ਨੂੰ ਮਿਲਦੇ ਆ, ਜਦੋਂ ਦੇਖਦੇ ਆ ਵੀ ਇੰਨੀ ਮਿਹਨਤ ਕਰਦੇ ਨੇ ਹਨਾ ਦੋਨੇ ਜਾਣੇ, ਤਾਂ ਬੜਾ ਵਧੀਆ ਲੱਗਦਾ।
ਹੂੰ
ਹੁਣ ਕਮਲ ਦੀ ਤੇ ਤੇਰੀ ਗੱਲ ਕਰੀਏ ਕਮਲ, ਤੂੰ ਵੀ ਬਹੁਤ ਮਿਹਨਤ ਕਰਦਾ ਯਾਰ ਹਨਾ, ਸਾਰਾ ਦਿਨ ਵੀਡੀਓ ਵੀਡੀਓ ਬਣਾਉਣਾ, ਕਿਉਂਕਿ ਇਹ ਵੀ ਕੰਮ ਬਹੁਤ ਔਖਾ ਹੈਗਾ।
ਹੂੰ ਬਹੁਤ ਔਖਾ ਗਾ।
ਤੇ ਹੁਣ ਦੇਖ ਲਓ ਕਿੰਨਾ ਦੁਪਹਿਰਾ, ਇਧਰ ਨਿਗਾਹ ਮਰਵਾ ਦੇ, ਧੁੱਪ ਕਿੰਨੀ ਕਿੰਨੀ ਚੜੀ ਪਈ ਹੈਗੀ।
ਹਾਂ ਚਲੋ ਆਜੋ, ਆਪਾਂ ਚੱਲਦੇ ਆਂ, ਭੈਣ ਨਾਲ ਕਰਦੇ ਆਂ ਗੱਲਬਾਤ ਨਾ।
ਹਾਂ, ਤੇ ਦੇਖ ਲਓ ਇੰਨੀ ਧੁੱਪ ਦੇ ਵਿੱਚ ਵੀ ਭੈਣ ਉਹਦੇ ਸਬਜ਼ੀ ਤੋੜਦੇ ਨੇ। ਤੇ ਫਿਰ ਲੋਕ ਜਿਹੜੇ ਵਿਦਵਾਨ ਹੁੰਦੇ ਨੇ ਉਹ ਮਿੰਟ ਮਾਰਦੇ ਨੇ, ਕਹਿਣ ਲੱਗੇ ਵੀ ਯਾਰ ਤੁਸੀਂ ਤਾਂ ਵੀ ਲੱਸੀ ਵੇਚਦੇ ਹੋ, ਤੁਸੀਂ ਸਬਜ਼ੀ ਵੇਚਦੇ ਹੋ, ਐਂ ਕਰਦੇ ਹੋ, ਉਹ ਕਰਦੇ ਹੋ, ਪਰ ਉਹਨਾਂ ਨੂੰ ਮਿਹਨਤ ਨਹੀਂ ਦੀਂਦੀ। ਹੁਣ ਆਹ ਦੇਖ ਲਓ ਬਾਈ, ਇੰਨੀ ਕੁ ਧੁੱਪ ਆ ਗਈ, ਫੋਨ ਵੀ ਪੂਰੇ ਐ ਗਰਮ ਹੋਏ ਪਏ ਨੇ ਪ੍ਰੈਸਾਂ ਵਾਂਗੂ, ਤੇ ਬੰਦੇ ਦਾ ਤਾਂ ਹਾਲ ਹੀ ਕੀ ਹੁੰਦਾ ਹੋਊਗਾ, ਤੁਸੀਂ ਹਿਸਾਬ ਲਾ ਲਓ।
ਹੂੰ ਸਹੀ।
ਚੱਲ ਭੈਣੇ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਠਾਕ ਵੀਰੇ, ਵਧੀਆ।
ਹੋਰ ਠੀਕ ਠਾਕ ਹੋ ਜੀ? ਦੇਖ ਲਓ ਹਨਾ ਬਈ, ਇੰਨੀ ਗਰਮੀ ਆ ਤੇ ਧੁੱਪ ਇੰਨੀ ਕੁ ਤੇਜ਼ ਆ ਗਈ, ਤੁਸੀਂ ਗੱਲਾਂ ਹੀ ਛੱਡ ਦਿਓ ਵੀ ਫੋਨ ਫਾਨ ਵੀ ਜਮਾ ਐ ਤਪੇ ਪਏ ਨੇਗੇ।
ਇੱਕ ਨਾ ਭਰਿੰਡੀ ਹੱਥ ਖਾ ਲੈਂਦੀ ਹੈ।
ਅੱਛਾ ਭੈਣੇ, ਆ ਦੇਖ ਲੈ ਬਈ ਕਿਵੇਂ ਕੱਟ ਵੱਜੇ ਹੋਏ ਨੇ ਨਾ ਹੱਥਾਂ ਤੇ ਯਾਰ,
ਆ ਦੇਖ ਕਿਵੇਂ ਲਹੂ ਨਿਕਲਿਆ ਹੱਥਾਂ ਚੋਂ। ਬਾਰਾਂ ਵਜ ਗਏ, ਸਿਖਰ ਦੁਪਹਿਰਾ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਸਿਖਰ ਦੁਪਹਿਰਾ ਹੈਗਾ।
ਤੇ ਜਮਾ ਐ ਕੋਈ ਐ ਸੁੰਨ ਸਰਾਂ ਗਈ ਚਾਰੇ ਪਾਸੇ, ਇੱਕ ਬਾਜ ਵੀ ਨਹੀਂ ਆਉਂਦੀ ਸੀਨ ਦੀ ਵੀ, ਲੋਕ ਸੁੱਤੇ ਪਏ ਨੇ ਘਰਾਂ ਦੇ ਵਿੱਚ। ਤੇ ਉਹ ਟਾਈਮ ਦੇਖ ਲਓ ਭੈਣ ਹੋਣੀ ਇੱਥੇ ਸਬਜ਼ੀ ਤੋੜ ਰਹੇ, ਤੇ ਫਿਰ ਲੋਕ ਉਹਦੀ ਕਹਿ ਦਿੰਦੇ ਨੇ ਵਿਦਵਾਨ ਵੀ ਯਾਰ ਇਹ ਤਾਂ ਪੈਸੇ ਕਮਾਉਂਦੇ ਆ, ਇਹ ਤਾਂ ਐ ਘਿਓ ਵੇਚਦੇ ਨੇ, ਐ ਕਰਦੇ ਨੇ, ਉਹ ਕਰਦੇ ਨੇ, ਬਹੁਤ ਗੱਲਾਂ।
ਬਾਕੀ ਵੀ ਫ੍ਰੀ ਚ ਦੇ ਦਿਆ ਕਰੋ ਵੀ ਕੀ ਫਰਕ ਪੈਂਦਾ ਤੁਹਾਨੂੰ ਹਨਾ, ਵੀ ਵੀ ਕੀ ਫ੍ਰੀ ਚ ਦੇ ਦਿਆ।
ਹਾਂ, ਫ੍ਰੀ ਚ ਫ੍ਰੀ ਚ ਐਵੇਂ ਆ ਨਾ, ਫਿਰ ਜ਼ਿਆਦਾ ਇੱਥੇ ਆ ਕੇ ਕੰਮ ਕਰਾਇਆ ਕਰੋ ਨਾਲ।
ਮੈਂ ਕਹਿੰਦੀ ਹਾਂ ਗੁਰਜਿੰਦਰ, ਚਾਹੇ ਸਾਰੀ ਸਬਜ਼ੀ ਫ੍ਰੀ ਲੈ ਜਾਣ, ਕਿਉਂਕਿ ਆਪਾਂ ਤਾਂ ਚਲੋ ਜਿਵੇਂ ਹੁਣ ਜ਼ਿਮੀਦਾਰ ਭਾਈਚਾਰੇ ਨੇ ਆਪਣੇ ਇਹ ਚੀਜ਼ ਹੁੰਦੀ ਹੈ, ਜੇ ਆਪਣੇ ਇੱਕ ਸਾਲ ਫਸਲ ਘੱਟ ਹੋ ਗਈ, ਆਪਾਂ ਕਹਿੰਦੇ ਚਲ ਕੋਈ ਨਾ ਗਾਹਾਂ ਨੂੰ ਹੋਰ ਸਹੀ ਹੈ ਨਾ।
ਹੂੰ ਹੋਰ ਸਹੀ,
ਵੀ ਵੀਰੇ ਤੁਸੀਂ ਤੁੜਾ ਦਿਆ ਕਰੋ ਮੇਰੇ ਨਾਲ ਆ ਕੇ, ਕੋਈ ਚੱਕਰ ਹੀ ਨਹੀਂ ਹੈਗਾ, ਚਾਹੇ ਦਸ ਕਿਲੋ ਪੰਜ ਕਿਲੋ ਜਿੰਨੀ ਮਰਜ਼ੀ ਲੈ ਜਾਣ ਵੀ।
ਜਿੰਨੀ ਮਰਜ਼ੀ ਸਬਜ਼ੀ ਲੈ ਜਾਓ। ਸਹੀ ਗੱਲ ਹੈ ਜੀ।
ਹਾਂ, ਇਹ ਚੀਜ਼ ਹੁੰਦੀ ਹੈ।
ਤੇ ਇਹੀ ਗੱਲ ਹੈ ਨਾ ਭੈਣੇ ਵੀ ਲੋਕ ਘਰਾਂ 'ਚ ਬਹਿ ਕੇ ਗੱਲਾਂ ਮਾਰਦੇ ਨੇ, ਹੁਣ ਸਾਰਾ ਦਿਨ ਵਿਚਾਰੇ ਖੱਪਦੇ ਵੀ ਨੇ।
ਹੁਣ ਦਿਲ ਤਾਂ ਮੇਰਾ ਵੀ ਕਰਦਾ ਵੀ ਏਸੀ 'ਚ ਬੈਠਾ ਆਰਾਮਦਾਰੀ ਨਾਲ ਮੈਂ ਹਨਾ, ਵੀ ਅਸੀਂ ਸਵੇਰ ਦੇ ਆਏ ਹੋਏ ਆ ਪੰਜ ਵਜੇ ਦੇ, ਵੀ ਇਹ ਚੀਜ਼ ਹੁੰਦੀ।
ਹੂੰ
ਹੁਣ ਬਾਰਾਂ ਵੱਜ ਗਏ।
ਤੇ ਇੱਥੇ ਬਹਿ ਕੇ ਬਈ ਰੋਟੀ ਰਾਟੀ ਖਾਧੀ ਆ ਤੇ ਬੜਾ ਵਧੀਆ ਬਈ, ਖੇਤਾਂ ਦਾ ਨਾ ਮਾਹੌਲ ਵੀ ਵਧੀਆ ਭੈਣੇ।
ਹਾਂ ਸਾਰਿਆਂ ਨੂੰ ਬਹੁਤ ਵਧੀਆ ਵੀਰੇ।
ਹੁਣ ਪਿੰਡਾਂ ਦੇ ਵਿੱਚ ਕੀ ਆਪਣੇ ਚੈਂ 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 ਕਦੇ।
ਇੱਕ ਪਰ ਕਿਵੇਂ ਗੁਰਜਿੰਦਰ ਚੀਜ਼ ਪਤਾ ਕੀ ਹੈ ਵੀਰੇ, ਵੀ ਆਪਾਂ ਜਦੋਂ ਕਹਿੰਦੇ ਆਪਣੇ ਹੱਕ ਮੰਗਦੇ ਆ, ਚਲੋ ਜਿਵੇਂ ਧਰਨੇ ਲੱਗੇ ਸੀ ਉਦੋਂ ਆਪਾਂ ਨੂੰ ਸਰਕਾਰਾਂ ਵੱਲੋਂ ਪਤਾ ਕਿਹੜੇ ਖਿਤਾਬ ਦਿੱਤੇ ਜਾਂਦੇ ਨੇ ਵੀ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ।
ਹੂੰ ਸਹੀ ਗੱਲ ਹੈ ਜੀ,
ਜਿਵੇਂ ਹੁਣ ਆਪਣੇ ਸਰਦਾਰ ਮੁੰਡੇ ਨੇ, ਜਦੋਂ ਬਾਰਡਰਾਂ ਤੇ ਡਿਊਟੀਆਂ ਲੱਗਦੇ ਨੇ, ਆਪਣੇ ਸਰਦਾਰ ਮੁੰਡੇ ਕਿਉਂ ਮੂਹਰੇ ਕੀਤੇ ਜਾਂਦੇ ਨੇ?
ਸਹੀ ਗੱਲ ਹੈ ਜੀ,
ਤੇ ਅਸੀਂ ਕਹਿੰਦੇ ਵੀ ਮਰਨ ਲਈ ਤਾਂ ਅਸੀਂ ਬਹਾਦਰ ਆਂਗੇ, ਠੀਕ ਆ।
ਬਹਾਦਰ ਆਂਗੇ, ਸਹੀ ਗੱਲ ਹੈ ਜੀ,
ਜਦੋਂ ਅਸੀਂ ਆਪਣੇ ਹੱਕ ਮੰਗਣੇ ਨੇ, ਆਪਣੇ ਹੱਕਾਂ ਦੀ ਗੱਲ ਕਰਦੇ, ਉਦੋਂ ਅਸੀਂ ਅੱਤਵਾਦੀਆਂ, ਅਸੀਂ ਵੱਖਵਾਦੀਆਂ।
ਅੱਤਵਾਦੀ ਆ।
ਇਹ ਚੀਜ਼ਾਂ ਸਾਡੇ ਨਾਲ ਬਹੁਤ ਥਾਵੇਂ ਧੱਕਾ ਹੁੰਦਾ ਹੈ ਤੇ ਹੁੰਦਾ ਹੀ ਆਇਆ, ਪਹਿਲਾਂ ਤੋਂ ਹੀ ਹੁੰਦਾ ਆਇਆ, ਸਾਡੇ ਨਾਲ ਅੱਜ ਨਹੀਂ ਹੋ ਰਿਹਾ, ਪਹਿਲਾਂ ਤੋਂ ਹੀ ਹੁੰਦਾ ਆਇਆ।
ਹੂੰ ਸਹੀ ਗੱਲ ਹੈ ਜੀ,
ਕਰਦੀਆਂ ਇਹ ਸਰਕਾਰਾਂ ਹੀ ਨੇ ਸਾਰਾ ਕੁਝ।
ਸਹੀ ਗੱਲ ਹੈ
ਤੇ ਜੇ ਕੋਈ ਸੱਚ ਦੀ ਆਵਾਜ਼ ਉਠਾਉਂਦਾ ਹਨਾ, ਚਲੋ ਜਿਵੇਂ ਆਪਾਂ ਆਪਦੇ ਚੈਨਲ ਰਾਹੀਂ ਵੀ ਗੱਲ ਕਰਦੇ ਆ, ਜੇਕਰ ਆਪਾਂ ਹੱਦ ਤੋਂ ਵੱਧ ਸੱਚ ਬੋਲਾਂਗੇ ਆਪਣੇ ਚੈਨਲ ਬੰਦ ਕੀਤੇ ਜਾਣਗੇ, ਬੰਦ ਕੀਤੇ ਜਾਣਗੇ, ਆਪਾਂ ਨੂੰ ਪੁਲਿਸ ਵੱਲੋਂ ਆਪਣੇ ਪਰਿਵਾਰਾਂ ਨੂੰ ਆਪਾਂ ਨੂੰ ਤੰਗ ਕੀਤਾ ਜਾਊਗਾ, ਕਿਉਂਕਿ ਬਹੁਤ ਤਸ਼ੱਦਦ ਆਪਣੇ ਤੇ ਕੀਤੇ ਵੀ ਗਏ ਨੇ, ਘਰੇ ਜਾਂਦੇ ਨੇ, ਫਿਰ ਉੱਥੋਂ ਡਰ ਦਾ ਮਾਰਾ ਬੰਦਾ ਪਿੱਛੇ ਹਟ ਜਾਂਦਾ।
ਜੀ, ਬੰਦ ਕੀਤੇ ਜਾਣਗੇ ਜੀ, ਤੰਗ ਕੀਤਾ ਜਾਊ, ਪਿੱਛੇ ਹਟ।
ਚੱਲ ਜਿਵੇਂ ਹੁਣ ਤੁਸੀਂ ਹੋ ਵੀਰੇ ਪਰਿਵਾਰ ਦੇ ਵਿੱਚ, ਤੁਸੀਂ ਸੱਚ ਬੋਲੋਗੇ, ਤੁਹਾਨੂੰ ਪੁਲਿਸ ਵੱਲੋਂ ਤੁਹਾਨੂੰ ਤਾਂ ਤੰਗ ਕੀਤਾ ਹੀ ਜਾਊਗਾ, ਨਾਲ ਪਰਿਵਾਰ ਨੂੰ ਵੀ ਖਿੱਚਣਗੇ।
ਹੂੰ। ਨਾਲ ਪਰਿਵਾਰ ਨੂੰ ਵੀ ਕੀਤਾ।
ਫਿਰ ਉੱਥੇ ਪਰਿਵਾਰ ਰਿਸ਼ਤੇਦਾਰ ਇਹ ਚੀਜ਼ ਕਹਿ ਦਿੰਦੇ ਨੇ ਵੀ ਕਿਉਂ ਪੰਗੇ ਲੈਣਾ, ਵੀ ਜਿਹੜੇ ਲੋਕ ਹੁੰਦੇ ਨੇ ਦੁਨੀਆ ਵੀਰੇ, ਕਹਿੰਦੇ ਵੀ ਦਾਤੀ ਦੇ ਇੱਕ ਪਾਸੇ ਦੰਦੇ ਨੇਗੇ ਤੇ ਲੋਕਾਂ ਨੇ ਤਾਂ ਦੁਨੀਆ ਦੇ ਤਾਂ ਦੋਨੇ ਪਾਸੇ ਆ, ਉਹੀ ਲੋਕ ਕਹਿ ਦੇਣਗੇ।
ਜੀ। ਤੇ ਦੁਨੀਆ ਦੇ ਦੋ ਪਾਸੇ ਹੈ।
ਜਦੋਂ ਹਰੇਕ ਬੰਦਾ ਡਰਦਾ ਕਿ ਆਪਾਂ ਕੀ ਲੈਣਾ, ਇਹ ਤਾਂ ਪੰਗੇ ਲੈਂਦਾ।
ਹੂੰ।
ਵੀ ਸੱਚ ਪਿੱਛੇ ਜੇ ਆਪਾਂ ਸੱਚ ਤੇ ਚੱਲੀਏ, ਸਾਰਾ ਆਪਾਂ ਏਕਾ ਕਰੀਏ ਨਾ, ਗੱਲ ਸਾਰੀ ਏਕੇ ਤੇ ਆਉਂਦੀ ਆ।
ਇੱਕ ਤੇ ਹੈ।
ਕਹਿੰਦੇ ਵੀ ਏਕਤਾ ਚ ਬਲ ਹੁੰਦਾ, ਜੇ ਆਪਾਂ ਏਕਾ ਕਰ ਲਈਏ ਤਾਂ ਆਪਾਂ ਕਾਮਯਾਬ ਵੀ ਹੋ ਸਕਦੇ ਆ।
ਜੀ।
ਜਦੋਂ ਆਪਣੇ ਧਰਨੇ ਲੱਗਦੇ ਸੀ, ਆਪਾਂ ਐਮਐਸਪੀ ਦੀ ਮੰਗ ਕਾਹਤੋਂ ਕਰਦੇ ਸੀਗੇ?
ਜੀ।
ਚਲੋ ਮੰਨ ਲਓ ਆਪਾਂ ਸਬਜ਼ੀ ਤੇ ਲਾ ਲਓ, ਜਿਹੜਾ ਵੀ ਆਪਾਂ ਕੋਈ ਕਿੱਤਾ ਕਰਦੇ ਆ, ਸਹਾਇਕ ਧੰਦਾ ਕਰਦੇ ਆ ਆਪਾਂ, ਆਪਣੇ ਕੋਈ ਵੀ ਚੀਜ਼ ਆਪਾਂ ਨੂੰ ਰੇਟ ਨਹੀਂ ਮਿਲ ਰਿਹਾ ਕਿਸੇ ਦਾ ਵੀ।
ਹੂੰ। ਜੀ।
ਮੰਡੀਆਂ ਦੇ ਵਿੱਚ ਤਾਂ ਸਬਜ਼ੀ ਪੁੱਛੀ ਹੋਈ ਨਹੀਂ ਜਾਂਦੀ, ਕਿਉਂ ਬਾਹਰੋਂ ਬਾਹਲੀ ਆ ਜਾਂਦੀ ਹੈ।
ਜੀ।
ਹੁਣ ਮੰਨ ਕੇ ਚਲੋ ਆਪਣੇ ਗੋਭੀ ਹੈਗੀ ਹੈ ਪੰਜਾਬ ਦੇ ਵਿੱਚ? ਬਿਲਕੁਲ ਵੀ ਨਹੀਂ ਹੈਗੀ, ਪਹਾੜਾਂ ਚੋਂ ਆ ਰਹੀ ਹੈ ਤੇ ਉੱਥੇ ਆਪਣੀ ਸਬਜ਼ੀ ਫਿਰ ਟੁੱਟ ਜਾਂਦੀ ਹੈ, ਖਤਮ ਹੀ ਹੋ ਜਾਂਦਾ ਆਪਣਾ ਕੰਮ।
ਪਹਾੜਾਂ ਚੋਂ ਆ ਰਹੀ ਹੈ।
ਜਦੋਂ ਨੂੰ ਹੁਣ ਸਾਰਿਆਂ ਦੇ ਕੱਦੂ ਮੰਨ ਲਓ ਇਹ ਚੀਜ਼ ਹੋ ਗਈ, ਕੱਦੂ ਲੋਕਾਂ ਨੂੰ ਉਦੋਂ ਪਸੰਦ ਸੀ ਜਦੋਂ ਸੌ ਰੁਪਏ ਕਿਲੋ ਸੀ, ਹੁਣ ਤਾਂ ਦਸ ਰੁਪਏ ਕਿਲੋ ਦਿੰਨੇ ਆਪਾਂ ਤਾਂ।
ਜੀ। ਹੁਣ ਊਂ ਨੀ ਕੋਈ ਖਰੀਦਦਾ ਭੈਣੇ ਕਦੇ।
ਹੁਣ ਕੋਈ ਖਰੀਦਣੋਂ ਹਟ ਗਏ। ਹੁਣ ਆਪਣੇ ਪੰਜਾਬੀ ਚ ਆਪਾਂ ਹੀ ਕਹਿ ਦੇਣਾ ਬਈ ਅੱਜ ਦਲ ਕੇ ਨਾ ਬਈ ਕੱਦਾ ਅਸੀਂ ਨਹੀਂ ਧਰਨਾ ਹੈਗਾ।
<laughs> ਜੀ।
ਜਦੋਂ ਤਾਂ ਸੌ ਰੁਪਏ ਕਿਲੋ ਹੁੰਦੀ ਆ ਤਾਂ ਗੋਭੀ ਹੁੰਦੀ ਆ, ਜਦੋਂ ਦਸ ਪੰਦਰਾਂ ਰੁਪਏ ਹੁੰਦੇ ਉਦੋਂ ਗੋਭਾ ਬਣ ਜਾਂਦਾ।
ਉਦੋਂ ਤਾਂ ਗੋਭੀ ਹੁੰਦੀ ਹੈ।
ਇਹ ਚੀਜ਼ ਹੁੰਦੀ ਆ ਵੀਰੇ ਵੀ ਆਪਾਂ ਨੂੰ ਕਿਸੇ ਵੀ ਚੀਜ਼ ਦਾ ਰੇਟ ਨਹੀਂ ਮਿਲ ਰਿਹਾ ਹੈਗਾ ਬਿਲਕੁਲ ਵੀ।
ਗੋਭਾ ਬਣ ਜਾਂਦਾ।
ਐਮਐਸਪੀ ਦੀ ਮੰਗ ਅਸੀਂ ਤਾਂ ਹੀ ਕਰਦੇ ਸੀਗੇ, ਕਿਉਂ ਵਿੱਚ ਲੋਕਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਹੈਗਾ।
ਜੀ।
ਚੀਜ਼ਾਂ ਦਾ ਆਪਾਂ ਮਿਹਨਤ ਆਪਾਂ ਕਰਦੇ ਹਾਂ, ਮੁਨਾਫਾ ਤਾਂ ਹੋਰ ਲੋਕ ਲੈ ਰਹੇ ਨੇ।
ਮੁਨਾਫਾ ਹੋਰ ਲੋਕ ਲੈ ਰਹੇ।
ਹੁਣ ਮੰਡੀ ਦੇ ਵਿੱਚ ਜਿਨ੍ਹਾਂ ਕੋਲ ਪੈਸਾ ਹੈਗਾ ਉਹ ਇਕੱਠੀ ਚੀਜ਼ ਦੀ ਬੋਲੀ ਕਰਦੇ ਨੇ, ਬੋਲੀ ਕਰਕੇ ਉਹਨਾਂ ਨੇ ਪੰਜ ਰੁਪਏ ਦਸ ਰੁਪਏ ਆਪਾਂ ਤੋਂ ਕਿਲੋ, ਦੋ ਦੋ ਰੁਪਏ ਕਿਲੋ ਮਗਰ ਚੀਜ਼ ਲੈ ਲਈ।
ਜੀ। ਹੂੰ।
ਤੇ ਆਪਾਂ ਨੂੰ ਐਂ ਦੱਸ, ਚੱਲ ਆਪਣੇ ਕੋਲ ਤਾਂ ਥੋੜੀ ਹੈਗੀ, ਜਿਹੜੇ ਵਿਚਾਰੇ ਹੁਣ ਦਸ ਦਸ ਪੰਜ ਪੰਜ ਕਿੱਲੇ ਜ਼ਿਮੀਦਾਰ ਕਰਦੇ ਨੇਗੇ, ਖੇਤੀ ਕਰਦੇ ਨੇ, ਤੇ ਉਹਨਾਂ ਦੀ ਲੇਬਰ ਵੀ ਕਿੰਨੀ ਪੈਂਦੀ ਹੈਗੀ।
ਜੀ।
ਆਪਾਂ ਇਹ ਨਹੀਂ ਕਹਿੰਦੇ ਵੀ ਲੇਬਰ ਹੋਣੀ ਨਹੀਂ ਚਾਹੀਦੀ, ਲੇਬਰ ਹੋਣੀ ਚਾਹੀਦੀ, ਨਾਲ ਤਾਂ ਉਹਨਾਂ ਨੂੰ ਰੁਜ਼ਗਾਰ ਮਿਲਦਾ ਤੇ ਦੋ ਰੁਪਏ ਫਿਰ ਆਪਾਂ ਨੂੰ ਵੀ ਬਚਣ। ਆਪਾਂ ਤੋਂ ਤਾਂ ਮੰਨ ਲਓ ਜਿਵੇਂ ਜਿਹਨਾਂ ਕੋਲ ਪੈਸਾ ਭਾਈ ਉਹਨਾਂ ਨੇ ਇਕੱਠੀ ਚੀਜ਼ ਦੀ ਬੋਲੀ ਲਾ ਲੈਣੀ ਆ, ਫਿਰ ਉਹ ਆਪਾਂ ਤੋਂ ਦੋ ਰੁਪਏ ਲੈ ਕੇ ਉਹਨਾਂ ਨੇ ਉਹੀ ਵੀਹ ਪੱਚੀ ਰੁਪਏ ਦੇਣੀ ਆ ਚੀਜ਼।
ਹੂੰ। ਜੀ।
ਤੇ ਭੈਣੇ ਇੱਕ ਨਾ ਜਿਵੇਂ ਹੁਣ ਮੰਡੀਆਂ ਬੰਦ ਕੀਤੀਆਂ ਜਾ ਰਹੀਆਂ, ਉਹਨਾਂ ਬਾਰੇ ਤੇਰਾ ਕੀ ਕਹਿਣਾ ਗਾ? ਜਿਵੇਂ ਬੱਕਰੀ ਮੰਡੀ ਹੋ ਗਿਆ।
ਇੱਕ ਇਹ ਮੈਂ ਕਮਲ ਗੱਲ ਸਾਰੀ ਘੁੰਮ ਫਿਰ ਕੇ ਉੱਥੇ ਹੀ ਆ ਜਾਂਦੀ ਹੈ ਕਿ ਆਪਣੀ ਕਿਸੇ ਵੀ ਚੀਜ਼ ਦਾ ਮੁੱਲ ਆਪਾਂ ਨੂੰ ਮਿਲ ਹੀ ਨਹੀਂ ਰਿਹਾ।
ਹੂੰ।
ਜਿਵੇਂ ਹੁਣ ਨਾ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਤੁਸੀਂ ਸਹਾਇਕ ਧੰਦੇ ਕਰੋ।
ਜੀ।
ਸਹਾਇਕ ਧੰਦੇ ਦਾ ਮਤਲਬ ਕੀ ਹੈ ਵੀ ਆਪਾਂ ਜਿਵੇਂ ਬੱਕਰੀ ਪਾਲਕ ਆਪਣੇ ਜਿੰਨੇ ਵੀ ਵੀਰ ਨੇ ਪੰਜਾਬ ਦੇ ਵਿੱਚ, ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਸੋਸ਼ਲ ਮੀਡੀਆ ਨੇ ਇਹ ਚੀਜ਼ ਨੂੰ ਬਹੁਤ ਅੱਗੇ ਲੈ ਆਂਦਾ।
ਹੂੰ।
ਹੁਣ ਚਲੋ ਆਪਾਂ ਬੱਕਰੀਆਂ ਦਾ ਕੰਮ ਕਰਦੇ ਆਂ, ਆਪਾਂ ਮੰਡੀਆਂ ਦੇ ਉੱਤੇ ਲੈ ਕੇ ਆਉਣੇ ਆ, ਚਲੋ ਆਪਾਂ ਬਰੀਡ ਤੇ ਕੰਮ ਕਰਦੇ ਆਂਗੇ, ਆਪਣੇ ਕੋਲ ਵਧੀਆ ਮੇਮਣੇ ਨੇ। ਜੇ ਹੁਣ ਕਿਸੇ ਵੀਰ ਨੇ ਹੋਰ ਨਵਾਂ ਕੰਮ ਸ਼ੁਰੂ ਕਰਨਾਗਾ, ਉੱਥੋਂ ਮੰਡੀ ਦੇ ਉੱਤੋਂ ਉਹਨੂੰ ਵਧੀਆ ਨਾਲ ਤਾਂ ਆਪਾਂ ਨੂੰ ਰੇਟ ਮਿਲੂਗਾ, ਨਾਲੇ ਜਿਹਨੇ ਲੈ ਕੇ ਜਾਣੀਆਂ ਨੇ ਉਹਨੂੰ ਵੀ ਸਹੀ ਮੰਨ ਲਓ ਢੰਗ ਨਾਲ ਨਾਲ ਤੁਹਾਨੂੰ ਜਾਣਕਾਰੀ ਮਿਲੂਗੀ, ਨੌਲੇਜ ਆਊਗੀ ਉਹ ਚੀਜ਼ ਦੀ।
ਜੀ।
ਉਹ ਮੰਡੀ ਦੇ ਉੱਤੋਂ ਵੀ ਵਧੀਆ, ਜੇ ਹੁਣ ਅਗਲਾ ਕਹੂ ਆਪਾਂ ਬਰੀਡ ਵਾਲੀ ਬੱਕਰੀ ਲੈ ਕੇ ਆਉਣੀ ਆ, ਆਪਾਂ ਉਹ ਤੇ ਕੰਮ ਸ਼ੁਰੂ ਕਰਨਾ, ਉੱਥੋਂ ਨੂੰ ਘਟੀਆ ਤੋਂ ਘਟੀਆ ਮਾਲ ਵੀ ਮਿਲੂ, ਵਧੀਆ ਤੋਂ ਵਧੀਆ ਚੀਜ਼ ਵੀ ਮੰਡੀ ਤੋਂ ਮਿਲੂਗੀ।
ਵਧੀਆ ਮਾਲ ਵੀ ਮਿਲੂ।
ਤੇ ਉਹ ਚੀਜ਼ ਹੁਣ ਆਪਣੇ ਵੀਰ ਹੈਗਾ ਤੇ ਉਹਦਾ ਨਾਂ ਕੀ ਸੀ ਕਮਲ, ਬੰਦ ਕਰੀ ਮਾੜਾ ਜਿਹਾ। ਜਿਵੇਂ ਕਿ ਆਪਣੇ ਤੁੰਗ ਵਾਲੀ ਤੋਂ ਵੀਰ ਨੇ ਬਲਵੰਤ ਸਿੰਘ ਜੀ ਮਾਨ, ਉਹਨਾਂ ਨੇ ਇੱਕ ਅਜਿਹਾ ਬੂਟਾ ਲਾਇਆ ਸੀ ਜਿਵੇਂ ਕਿ ਸਹਾਇਕ ਧੰਦੇ ਨੂੰ ਅੱਗੇ ਲਿਆਉਣ ਵਾਸਤੇ।
ਬੱਕਰੀਆਂ ਦੀ ਮੰਡੀ ਲਾਉਣ ਲੱਗੇ ਸੀ। ਉਹ ਆਪਣੀ ਜਿਹੜੀ ਬੱਕਰੀਆਂ ਦੀ ਮੰਡੀ ਸੀ ਨਾ, ਉਹ ਆਲ ਵਰਲਡ ਤੇ ਮਸ਼ਹੂਰ ਹੋ ਗਈ ਸੀ, ਇਕੱਲੇ ਪੰਜਾਬ ਤੇ ਨਹੀਂ ਵੀ ਪੂਰੀ ਦੁਨੀਆ ਦੇ ਵਿੱਚ। ਕੀ ਤੁੰਗ ਵਾਲੀ ਪਿੰਡ ਨੂੰ, ਜਿਵੇਂ ਆਪਾਂ ਨੂੰ ਪਿੰਡ ਹੁੰਦੇ ਨੇ ਕਮਲ, ਆਪਾਂ ਨੂੰ ਜਾਣਦਾ ਨਹੀਂ ਕੋਈ, ਵੀ ਉਹ ਵੀਰ ਨੇ ਨਾ ਇੰਨਾ ਕੁ ਮਸ਼ਹੂਰ ਕਰਤਾ ਸੀ ਤੁੰਗ ਵਾਲੀ ਪਿੰਡ ਵੀ ਹਰ ਕੋਈ ਪੁੱਛਦਾ ਸੀ ਕਿ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਲੱਗਦੀ ਹੈ। ਉਹਨਾਂ ਵੀਰ ਨੂੰ ਪਰਸੋਂ ਮੰਡੀ ਲੱਗਣੀ ਸੀ, ਨੋਟਿਸ ਭੇਜਿਆ ਗਿਆ, ਧੱਕੇ ਨਾਲ ਮੰਡੀ ਬੰਦ ਕਰਵਾਈ ਗਈ। ਕਹਿੰਦੇ ਇਹ ਗੈਰ ਕਾਨੂੰਨੀ ਹੈ, ਵੀ ਇਹ ਕਾਨੂੰਨੀ ਨਹੀਂ ਹੈਗੀ। ਆਪਾਂ ਇਹ ਕਹਿੰਦੇ ਵੀ ਸਾਨੂੰ ਸਰਕਾਰ ਕਾਨੂੰਨ ਦੱਸ ਦੇ। ਮੇਰੀ ਸੋਚ ਐ ਹੈ ਕਿ ਵੀ ਜਿਹੜੀ ਉਹ ਉਹਨੂੰ ਮੰਡੀ ਮੰਡੀ ਬੰਦ ਕਰਾਉਣ ਨੂੰ ਵੀ ਨੋਟਿਸ ਭੇਜਿਆ ਸੀ ਨਾ, ਉਹਨੂੰ ਇਹ ਨੋਟਿਸ ਭੇਜਣਾ ਚਾਹੀਦਾ ਸੀ ਕਿ ਭਾਈ ਤੂੰ ਕਾਨੂੰਨ ਦੇ ਮੰਨ ਲਓ ਦਾਇਰੇ ਦੇ ਵਿੱਚ ਰਹਿ ਕੇ ਤੈਨੂੰ ਇੱਕ ਮਹੀਨੇ ਦਾ ਟਾਈਮ ਦਿੰਨੇ ਆ ਵੀਰੇ, ਵੀ ਉਹ ਤੂੰ ਆਪਦੀ ਮੰਡੀ ਕਿਸੇ ਵੀ ਹਿਸਾਬ ਨਾਲ ਕਾਨੂੰਨ ਦੇ ਵਿੱਚ ਸਹੀ, ਜਿਵੇਂ ਆਪਾਂ ਕਹਿੰਦੇ ਰਜਿਸਟਰਡ ਕਰਵਾ ਲਓ ਜਾਂ ਕੁਛ ਵੀ ਸਰਟੀਫਿਕੇਟ ਕੁਛ ਵੀ ਕਹਿੰਦੇ ਇਹ ਵੀ ਆ, ਮੰਨ ਲਓ ਉਹਨੂੰ ਮੋਹਲਤ ਦੇਣੀ ਚਾਹੀਦੀ ਸੀ।
ਹੂੰ ਜੀ। ਅਸਲ ਵਿੱਚ ਭੈਣੇ ਗੱਲ ਇਹ ਹੈ ਨਾ, ਜੇ ਤਾਂ ਉੱਥੇ ਵਿਕਦਾ ਹੋਵੇ ਨਸ਼ਾ ਕੋਈ ਜਾਂ ਇਦਾਂ ਦਾ ਫੇਰ ਤਾਂ ਹੂੰ
ਇਹ ਸੱਚ ਆ ਗਿਆ ਹੁਣ ਇਹ ਸੱਚ ਵਿੱਚ। ਹੁਣ ਜਿਹੜੇ ਨਸ਼ਾ ਵੇਚਦੇ ਨੇ ਉਹ ਕਿਉਂ ਕਹਿਣਗੇ ਆਪਾਂ ਨੂੰ ਇਹ ਚੰਗਾ ਨਹੀਂ ਕਹਿੰਦੇ ਉਹ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਤੁਸੀਂ ਸਹਾਇਕ ਧੰਦੇ ਕਰੋ।
ਸਹੀ ਗੱਲ ਹੈ ਜੀ।
ਜੇ ਹੁਣ ਸਹਾਇਕ ਧੰਦੇ ਵੀਰੇ ਮੈਨੂੰ ਤਾਂ ਲੱਗਦਾ ਵੀ ਸਰਕਾਰਾਂ ਚਾਹੁੰਦੀਆਂ ਨਹੀਂ ਕਿ ਆਪਣਾ ਪੰਜਾਬ ਅੱਗੇ ਆਵੇ, ਇਹ ਬਿਲਕੁਲ ਹੀ ਆਪਾਂ ਨੂੰ ਤਾਂ ਖਤਮ ਕਰਨਾ ਚਾਹੁੰਦੇ ਨੇ।
ਅੱਗੇ ਆਵੇ
ਇਹਨਾਂ ਨੇ ਤਾਂ ਬਸ ਹੁਣ ਇੱਕੋ ਹੀ ਗੱਲ ਮਤ ਲਈ ਵੀ ਪੰਜਾਬ ਨੂੰ ਕੁਛ ਤਾਂ ਸਾਡੀ ਨੌਜਵਾਨੀ ਇਹਨਾਂ ਨੇ ਨਸ਼ੇ 'ਚ ਡੋਬਤੀ। ਹੁਣ ਜੇ ਆਪਾਂ ਸੱਚ ਬੋਲੀਏ, ਰਾਜਸਥਾਨ ਕਿਹੜਾ ਆਪਣੇ ਤੋਂ ਬਾਹਲਾ ਦੂਰ ਹੈਗਾ, ਉੱਥੇ ਦੋ ਸੌ ਰੁਪਏ ਕਿੱਲੋ ਨੂੰ ਹੁਣ ਕਹਿ ਰਹੇ ਆ, ਜਾਂ ਨਹੀਂ ਪਤਾ ਵੀ ਕੀ ਪਤਾ ਹੁੰਦਾ ਕੀ ਗੱਲ ਹੋ ਜੇ।
ਜੀ।
ਡੋਡਿਆਂ ਦੇ ਮੈਂ ਆਪ ਦੇਖਿਆ ਖੁਦ ਐ ਵੀ ਢੇਰੀਆਂ ਲੱਗੀਆਂ ਹੋਈਆਂ, ਦੋ ਸੌ ਰੁਪਏ ਕਿੱਲੋ ਵਿਕ ਰਿਹਾ।
ਜੀ
ਫਿਰ ਸਾਡੇ ਮੈਡੀਕਲ ਨਸ਼ਾ ਕਿਉਂ ਹੈ?
ਜੀ। ਆਪਣੇ ਭੈਣੇ ਦਿੱਕਤ ਇਹ ਹੈ ਨਾ, ਆਪਣੇ ਵਿੱਚ ਜਿਹੜੇ ਸਰਕਾਰਾਂ ਦੇ ਲੋਕ ਬੜੇ ਹੋਏ ਨੇ।
ਠੀਕ ਹੈ ਵੀ।
ਹੁਣ ਮੰਨ ਲਓ ਤੁੰਗ ਵਾਲੀ ਮੰਡੀ ਲੱਗਦੀ ਹੈ, ਉੱਥੇ ਬੱਕਰੀਆਂ ਵਿਕਦੀਆਂ ਨੇ, ਠੀਕ ਹੈ ਜੀ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਉਹਦੇ ਵਿੱਚ ਗੈਰ ਕਾਨੂੰਨੀ ਕੀ ਹੈ
ਹਾਂਜੀ ਵੀਰੇ, ਹਾਂ ਵਿਕਦੀਆਂ ਨੇ ਬਹੁਤ ਉੱਚੇ ਪੱਧਰ ਤੇ ਵੀ। ਗੈਰ ਕਾਨੂੰਨੀ ਮੈਨੂੰ ਤਾਂ ਨਹੀਂ ਸਮਝ ਆਉਂਦੀ ਗੈਰ ਕਾਨੂੰਨੀ ਹੈ ਕੀ ਆ। ਬਲਵੰਤ ਸਿੰਘ ਮਾਨ ਸਾਡੇ ਵੱਡੇ ਵੀਰ ਜੀ, ਉਹ ਕਿਹੜਾ ਕੋਈ ਨਸ਼ਾ ਵੇਚਦੇ ਸੀਗੇ ਵੀ ਉਹ ਗੈਰ ਕਾਨੂੰਨੀ ਆ?
ਜੀ?
ਜਿਹੜੇ ਫਿਰ ਗੈਰ ਕਾਨੂੰਨੀ ਕੰਮ ਹੋ ਰਹੇ ਨੇ ਉਹਨਾਂ ਵੱਲ ਤਾਂ ਧਿਆਨ ਦਿੱਤਾ ਹੀ ਨਹੀਂ ਜਾ ਰਿਹਾ।
ਜੀ ਆਪਣੇ ਹੁਣ ਪਿੰਡਾਂ ਦੇ ਵਿੱਚ ਲਾ ਲਓ ਸ਼ਰੇਆਮ ਡੇਲੀ ਡੇਲੀ ਦੀ ਭੈਣੇ ਚਾਰ ਸੌ ਤੋਂ ਪੰਜ ਸੌ ਬੰਦੇ ਦੀ ਗਿਣਤੀ ਮੈਂ ਦੇਖਦਾ, ਚਿੱਟੇ ਨਾਲ ਲਾ ਲਓ, ਕਿਸੇ ਨਸ਼ੇ ਨਾਲ ਲਾ ਲਓ, ਮਰਦੇ ਨੇ
ਹੁਣ ਆਪਾਂ ਇਹ ਚੀਜ਼ ਫਿਰ ਵਿੱਚ ਵਿਦਵਾਨ ਕਹਿੰਦੇ ਤੁਸੀਂ ਵੀ ਇਹ ਚੀਜ਼ ਹੁਣ ਪੁਲਿਸ ਆ ਕੇ ਆਪਾਂ ਨੂੰ ਕਹਿ ਦੂ ਵੀ ਤੁਸੀਂ ਸਾਨੂੰ ਪ੍ਰੂਫ ਦਿਓ, ਪ੍ਰੂਫ ਆਪਾਂ ਕਿਵੇਂ ਲੈ ਲਾਂਗੇ, ਆਪਾਂ ਪਰਿਵਾਰਾਂ ਵਾਲੇ ਆ।
ਜੀ।
ਤੇ ਹੁਣ ਜੇ ਆਪਾਂ ਬੋਲਾਂਗੇ ਆਪਣੇ ਘਰੇ ਨਹੀਂ ਪਤਾ ਰਾਤ ਨੂੰ ਵੀਹ ਬੰਦੇ ਵੜ ਕੇ ਆਪਾਂ ਨੂੰ ਵੱਢ ਜਾਣ, ਕਿਉਂਕਿ ਉਹਨਾਂ ਦਾ ਜਿਹੜਾ ਧੰਦਾ ਬੰਦ ਹੁੰਦਾ ਹੈਗਾ।
ਵੀਹ ਬੰਦੇ ਆ ਕੇ ਜੀ ਜੀ।
ਤੇ ਜਿਹੜੇ ਆਪਾਂ ਮਿਹਨਤ ਕਸ ਲੋਕ ਨੇ ਆਪਣੇ, ਜਿਹੜੇ ਮੰਨ ਲਓ ਵੀ ਇਹ ਕਿੱਤਿਆਂ ਨੂੰ ਅੱਗੇ ਲੈ ਕੇ ਆ ਰਹੇ ਸੀ, ਬੱਕਰੀਆਂ ਦੇ ਕਾਰੋਬਾਰ ਕਰ ਰਹੇ, ਮੈਨੂੰ ਦੁੱਖ ਤਾਂ ਲੱਗਿਆ ਕਿ ਸਾਡਾ ਵੀ ਬੱਕਰੀਆਂ ਦਾ ਕਾਰੋਬਾਰ ਹੈਗਾ, ਬਾਕੀ ਸਾਡਾ ਬੱਕਰੀਆਂ ਦਾ ਫਾਰਮ ਹੈ, ਸਾਡਾ ਮੱਝਾਂ ਦਾ ਵੀ ਫਾਰਮ ਹੈ, ਵੀ ਆਪਾਂ ਸਹਾਇਕ ਧੰਦੇ ਨੂੰ ਸਾਡੀ ਸਰਕਾਰ ਚਾਹੁੰਦੀ ਨਹੀਂ ਕਿ ਅੱਗੇ ਲੈ ਕੇ ਆਈਏ।
ਹੂੰ ਇੱਕ ਪਾਸੇ ਤਾਂ ਭੈਣੇ ਸਰਕਾਰਾਂ ਏਡੇ ਏਡੇ ਐਲਾਨ ਕਰਦੀਆਂ ਨੇ ਵੀ ਸਹਾਇਕ ਧੰਦੇ ਕਰੋ, ਵੀ ਨਸ਼ਿਆਂ ਤੋਂ ਪਰੇ ਰਹੋ ਤੁਸੀਂ ਕਿਸਾਨੀ ਨੂੰ।
ਇਹ ਗੱਲਾਂ 'ਚ ਹੀ ਹੈ ਸਾਰਾ ਕੁਝ, ਗੱਲਾਂ 'ਚ ਹੀ ਹੈ, ਇਹ ਕਾਗਜ਼ਾਂ 'ਚ ਹੈ, ਇਹ ਮੰਨ ਲਓ ਲਾਗੂ ਨਹੀਂ ਕੀਤੇ ਜਾਂਦੇ ਰੂਲ।
ਹੂੰ
ਚਲੋ ਮੰਨ ਲਓ ਜਦੋਂ ਹੁਣ ਫਿਰ ਆਪਾਂ ਗੱਲ ਹੀ ਕਰਨ ਲੱਗੇ ਨੇ, ਗੱਲਾਂ ਸਾਰੀਆਂ ਹੀ ਆ ਜਾਂਦੀਆਂ ਨੇ।
ਹੂੰ
ਜਦੋਂ ਆਪਣੇ ਸੀਐਮ ਭਗਵੰਤ ਮਾਨ ਜੀ ਬਣੇ ਸੀਗੇ ਮੁੱਖ ਮੰਤਰੀ, ਉਦੋਂ ਕੀ ਇਹਨਾਂ ਨੇ ਵੀ ਸਾਡੀਆਂ ਭੈਣਾਂ ਨਾਲ ਕੀ ਵਾਅਦੇ ਕੀਤੇ ਸੀਗੇ? ਚਲੋ ਗੱਲ ਹਜ਼ਾਰ ਰੁਪਏ ਦੀ ਨਹੀਂ ਹੁੰਦੀ, ਕਿ ਆਪਾਂ ਗੱਲ ਵਾਅਦੇ ਦੀ ਆ ਜਾਂਦੀ ਆ।
ਹੂੰ ਹੂੰ ਗੱਲ ਵਾਅਦੇ ਦੀ ਹੈ ਜੀ।
ਜੇ ਆਪਾਂ ਸੋਚੀਏ ਉਦੋਂ ਭੈਣਾਂ ਨੂੰ ਕੀ ਕਿਹਾ ਸੀਗਾ, ਹੁਣ ਚਲੋ ਜਿਹਦੇ ਘਰੇ ਪੰਜ ਭੈਣਾਂ ਨੇਗੀਆਂ ਉਹਨਾਂ ਦੇ ਫਾਰਮ ਭਰੇ ਗਏ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਭਾਈ ਮੰਥਲੀ ਆਊਗਾ ਇੱਕ ਔਰਤ ਨੂੰ, ਠੀਕ ਹੈ।
ਹੂੰ ਹੂੰ
ਫਿਰ ਅੱਜ ਕਿੰਨੇ ਸਾਲ ਹੋ ਗਏ ਸਰਕਾਰ ਬਣੀ ਨੂੰ?
ਜੀ।
ਤਿੰਨ ਸਾਲ ਹੋ ਗਏ,
ਤਿੰਨ ਸਾਲ ਤੋਂ ਵੱਧ ਹੀ ਹੋਣ ਵਾਲੇ ਆ ਭੈਣੇ।
ਫੇਰ ਵੱਧ ਹੋ ਗਏ ਤੇ ਇੱਕ ਔਰਤ ਦੇ ਕਿੰਨੇ ਕਿੰਨੇ ਪੈਸੇ ਬਣੇ ਪਏ ਨੇ।
ਜੀ।
ਫਿਰ ਉਹ ਕਿੱਥੇ ਗਏ ਇਹਨਾਂ ਦੇ ਵਾਅਦੇ? ਫਿਰ ਇਹਨਾਂ ਨੇ ਕਿਹਾ ਵੀ ਜਦੋਂ ਸਾਡੀ ਸਰਕਾਰ ਬਣ ਗਈ ਤੇ ਅਸੀਂ ਆਮ ਲੋਕਾਂ ਵਾਂਗੂ ਤੁਹਾਡੇ ਵਿੱਚ ਵਿਚਰਾਂਗੇ। ਅੱਜ ਤੱਕ ਮੈਨੂੰ ਤਾਂ ਲੱਗਦਾ ਭਗਵੰਤ ਮਾਨ ਸਾਹਿਬ ਨੇ ਸਾਡੇ ਪਿੰਡਾਂ ਜਾ ਕੇ ਉਹਦਾ ਮੂੰਹ ਵੀ ਨਹੀਂ ਦਿਖਾਇਆ ਹੈਗਾ।
ਹੂੰ ਹੂੰ ਜੀ।
ਪਹਿਲਾਂ ਇਹ ਕੀ ਕਹਿੰਦੇ ਹੁੰਦੇ ਕਿ ਅਸੀਂ ਆਮ ਲੋਕ ਬਣ ਕੇ ਹੀ ਤੁਹਾਡੇ ਵਿੱਚੋਂ ਦੀ ਲੰਘਾਂਗੇ, ਕੋਈ ਸਾਡੇ ਨਾਲ ਸਿਕਿਉਰਿਟੀ ਨਹੀਂ ਹੋਣੀ। ਮੈਨੂੰ ਤਾਂ ਜਦੋਂ ਮਾਤਾ ਜੀ ਪਰਸ ਲੈਣ ਜਾਂਦੇ ਨੇ, ਸੌ ਸੌ ਬੰਦਾ ਤਾਂ ਮਾਤਾ ਜੀ ਨਾਲ ਸਿਕਿਉਰਿਟੀ ਦਾ ਹੁੰਦਾ ਗਾ।
ਹੂੰ
ਫਿਰ ਇਹ ਕਹਿੰਦੇ ਸੀਗੇ ਵੀ ਚਲੋ ਆਪਾਂ ਕਿਸੇ ਸਰਕਾਰ ਨੂੰ ਇਹ ਚੀਜ਼ ਨਹੀਂ ਕਹਿੰਦੇ, ਆਪਾਂ ਕਿਸੇ ਦੇ ਨਾਂ ਤਾਂ ਵੀ ਪੱਖ ਚਾਂਗੇ, ਆਪਾਂ ਆਪਾਂ ਤਾਂ ਕਹਿੰਦੇ ਵੋਟ ਕਿਸੇ ਨੂੰ ਪਾਓ ਹੀ ਨਾ ਭਾਈ, ਜਦੋਂ ਇਹ ਕੁਰਸੀਆਂ ਤੇ ਬੈਠ ਗਏ ਆਪਾਂ ਨੂੰ ਭੁੱਲ ਜਾਣਗੇ।
ਹੂੰ ਭੁੱਲ ਜਾਣਗੇ।
ਠੀਕ ਆ, ਆਪਾਂ ਤਾਂ ਆਪਦਾ ਕਰਕੇ ਹੀ ਖਾਣਾਗਾ ਤੇ ਆਪਾਂ ਨੂੰ ਤੇ ਕਰਕੇ ਖਾਣ ਵੀ ਨਹੀਂ ਦਿੰਦੇ ਹੈਗੇ।
ਜੀ।
ਹੁਣ ਚਲੋ ਜਿਨ੍ਹਾਂ ਦੇ ਬੱਕਰੀਆਂ ਦੇ ਕਾਰੋਬਾਰ ਨੇ, ਸਹਾਇਕ ਧੰਦਿਆਂ ਤੇ ਵਿਚਾਰਿਆਂ ਦੇ ਪਰਿਵਾਰ ਚੱਲਦੇ ਨੇ, ਉਹ ਤੇ ਠੱਪ ਕਰਨ ਤੇ ਤੁਰ ਪਏ।
ਹੂੰ ਸਹੀ ਗੱਲ ਆ ਨਾ ਭੈਣੇ। ਉੱਥੇ ਫਿਰ ਮੈਂ ਗੱਲ ਮੁੜ ਖੁੜ ਕੇ ਉੱਥੇ ਆਉਂਦੀ ਆ ਵੀ ਆਪਣੀਆਂ ਸਰਕਾਰਾਂ ਦਾ ਮਤਲਬ ਹੀ ਇਹ ਹੈ, ਆਪਣੀਆਂ ਸਰਕਾਰਾਂ ਦਾ ਲਾ ਲਓ, ਲੋਕਾਂ ਦਾ ਲਾ ਲਓ, ਵੀ ਸਾਡੇ ਪੰਜਾਬ ਦੇ ਬੰਦੇ ਕਾਮਯਾਬ ਨਾ ਹੋ ਜਾਣ,
ਕਾਮਯਾਬ ਇੱਕ ਆਪਣੇ ਦਾ ਨਾ ਇਹ ਧਰਤੀ ਹੈ ਜਿਹੜੀ ਇਹੋ ਜਿਹੀ ਹੈ, ਜੇ ਆਪਾਂ ਕਹਿੰਦੇ ਇੱਥੇ ਵੀ ਇੱਕ ਥਾਂ ਇੱਥੇ ਰੋੜੇ ਵੀ ਦੱਬ ਦਈਏ ਉਹ ਵੀ ਹਰੇ ਹੋ ਜਾਣਗੇ। ਇਹ ਧਰਤੀ ਇੰਨੀ ਆਪਣੀ ਉਪਜਾਊ ਧਰਤੀ ਹੈਗੀ, ਪਰ ਇਹ ਚਾਹੁੰਦੇ ਨਹੀਂ, ਇਹ ਡਰਦੀ ਆਪਣੇ ਤੋਂ ਨਹੀਂ ਇਹ ਵੀ ਇਹ ਕਿਤੇ ਅੱਗੇ ਨਾ ਜਾਣ।
ਉਹ ਵੀ ਹਰੇ ਹੋ ਜਾਣ। ਹੁਣ ਲਾ ਲਓ ਭੈਣੇ, ਜੰਗ ਲੱਗੀ ਸੀ, ਜੰਗ ਲੱਗਣ ਨੂੰ ਗੁਜਰਾਤ ਦਾ ਵੀ ਪਿਆ ਸੀ ਬਾਰਡਰ, ਰਾਜਸਥਾਨ ਦਾ ਵੀ ਪਿਆ ਸੀ, ਆਪਣੇ ਕਿਉਂ ਪੰਜਾਬ ਦਾ ਕਾਰਨ ਹੀ ਇਹ ਹੈ।
ਜੰਗ ਲੱਗੀ ਸੀ ਆਪਣੇ ਕਿਉਂ ਪੰਜਾਬ 'ਚ ਹੀ ਕਿਉਂ ਗੋਲੇ ਸਿੱਟੇ ਗਏ? ਪੰਜਾਬ 'ਚੋਂ ਕੀ ਕਹਿੰਦੇ ਸੀ ਉਹਨਾਂ ਨੂੰ, ਮਝੈਲਾਂ ਕੇ ਕੀ ਮਝੈਲਾਂ ਸਿੱਟਤੀਆਂ, ਇਹ ਸਾ ਮਸਾਇਲਾਂ ਸੀ, ਪਤਾ ਨਹੀਂ ਮਝੈਲਾਂ, ਆਪਾਂ ਪੰਜਾਬੀ ਜਿਹੇ ਆਮ ਲੋਕ ਆ, ਸਿੱਧੀਆਂ ਸਾਧੀਆਂ ਗੱਲਾਂ ਕਰਨ ਵਾਲੇ ਹਨਾ, ਵੀ ਉਹ ਆਪਣੀ ਸਿੱਟਣੀਆਂ ਸੀ ਇਹਨਾਂ ਨੇ।
ਮਝੈਲਾਂ ਭੈਣੇ, ਮਝੈਲਾਂ। ਹੂੰ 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 ਜੀ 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 ਜੀ
ਕਿਵੇਂ ਉਹ ਬੱਚੇ ਦੇਖੋ ਪਾਕਿਸਤਾਨ ਦੇ ਵਿੱਚ ਜਦੋਂ ਆਪਣੀ ਵੰਡ ਹੋਈ ਆ, ਉਧਰ ਵੀ ਆਪਣੇ ਚਾਚੇ ਤਾਏ ਰਹੇ ਨੇ, ਉਧਰੋਂ ਲੋਕ ਆ ਕੇ ਆਪਣੇ ਇੱਧਰ ਵਸੇ ਹੋਏ ਨੇ।
ਜੀ।
ਅਸੀਂ ਤਾਂ ਪਾਕਿਸਤਾਨ ਵਾਲਿਆਂ ਨੂੰ ਮਾੜਾ ਕਹਿੰਦੇ ਨਹੀਂ, ਵਿੱਚ ਲੋਕ ਕਹਿ ਦਿੰਦੇ ਨੇ ਵੀ ਤੁਸੀਂ ਉਹਨਾਂ ਦੇ ਹੱਕ ਦੀ ਗੱਲ, ਉਹ ਸਾਰੇ ਥੋੜੀ ਮਾੜੇ ਨੇ ਸਾਰੇ।
ਸਾਰੇ ਥੋੜੀ ਮਾਰੇ ਨੇ ਜੀ।
ਉਹ ਵਿੱਚ ਕੁਛ ਨਾ ਕੁਛ ਸਿਆਸਤੀ ਲੋਕ ਨੇ ਜਿਹੜੇ ਸਿਆਸਤਾਂ ਕਰਦੇ ਨੇ ਆਪਦੀਆਂ ਕੁਰਸੀਆਂ ਲਈ। ਜਿਵੇਂ ਆਪਾਂ ਕਹਿੰਦੇ ਨੇ ਵੀ ਏਜੰਟ ਛੱਡੇ ਹੁੰਦੇ ਨੇ ਸਰਕਾਰਾਂ ਨੇ, ਉਹ ਭੜਕਾਉਂਦੇ ਨੇ, ਕਹਿੰਦੇ ਸਿੱਖ ਸਿੱਖ ਭਾਈਚਾਰੇ ਤੇ ਮੁਸਲਮਾਨਾਂ ਨੇ ਇਹਨਾਂ ਨੂੰ ਐਸੇ ਵੀ ਲੜ ਲੜ ਕੇ ਮਰ ਜਾਣ, ਇਹ ਨਫ਼ਰਤ ਪੈਦਾ ਕਰਦੇ ਸੀ, ਇੱਕ ਦਹਿਸ਼ਤ ਪੈਦਾ ਕਰਦੇ ਸੀ, ਹੋਰ ਕੁਛ ਨਹੀਂ ਹੈਗਾ ਸੀਗਾ।
ਹੂੰ ਹੂੰ ਤੇ ਹੁਣ ਆਪਣੇ ਭੈਣੇ ਜੇ ਆਪਾਂ ਗੱਲ ਕਰੀਏ ਆਤੰਕਵਾਦੀਆਂ ਦੀ ਲਾ ਲਓ, ਚਲੋ ਉਹ ਤਾਂ ਬਾਹਰਲੇ ਆਤੰਕਵਾਦੀ ਹੋ ਗਏ ਜਿਹੜੇ ਇੱਥੇ ਆ ਕੇ ਮਾਰਦੇ ਨੇ, ਤੇ ਇੱਕ ਜਿਹੜੀ ਆਪਣੇ ਅੰਦਰੋਂ ਅੰਦਰ ਖਾਤੇ ਧਰਮਾਂ ਦੀ ਚੱਲ ਰਹੀ ਹੈ ਵੀ ਧਰਮਾਂ ਦੀ ਇੱਕ ਪੱਕੜਵਾਤਾ ਲਾ ਲਓ ਵੀ ਜਮਾ ਪੱਕੀ ਆਪਾਂ ਉਹ ਬਹਾਨਾ ਵੀ ਦੂਜੇ ਧਰਮ ਵਾਲਾ ਆਪਾਂ ਗਾਲਾਂ ਕੱਢਦੀਆਂ ਨੇ, ਉਹ ਵੀ ਇੱਕ ਤਰ੍ਹਾਂ ਦਾ ਆਤੰਕਵਾਦ ਹੀ ਆ ਨਾ ਪੰਜਾਬ ਦੇ ਵਿੱਚ।
ਹਾਂ, ਬਾਹਰਲੇ ਹੋ ਗਏ, ਹਾਂ ਉਹ ਵੀ ਹੋ ਗਿਆ। ਇੱਕ ਮਿੰਟ, ਚਲੋ ਆਪਣਾ ਸਿੱਖ ਧਰਮ ਹੈ, ਆਪਣੇ ਗੁਰੂਆਂ ਨੇ ਆਪਾਂ ਨੂੰ ਕਦੇ ਵੀ ਨਹੀਂ ਕਿਹਾ ਵੀ ਤੁਸੀਂ ਈਸਾਈਆਂ ਤੇ ਹਿੰਦੂਆਂ ਤੇ ਜਾਂ ਉਹਨਾਂ ਦੇ ਉੱਤੇ ਅਤਿਆਚਾਰ ਕਰੋ।
ਹੂੰ ਹੂੰ ਅਤਿਆਚਾਰ ਕਰੋ ਜੀ।
ਆਪਣੇ ਗੁਰੂ ਸਾਹਿਬ ਨੇ ਤਾਂ ਵੀ ਇਹਨਾਂ ਧੀਆਂ ਦੀਆਂ ਇੱਜ਼ਤਾਂ ਬਚਾਈਆਂ ਨੇ, ਠੀਕ ਹੈ, ਹਿੰਦ ਦੀ ਚਾਦਰ ਬਣੇ ਨੇ।
ਜੀ। ਜੀ।
ਤੇ ਵੀ ਇਹ ਚੀਜ਼ਾਂ ਆਪਣੇ ਤਾਂ ਗੁਰੂ ਨੇ ਇਹ ਚੀਜ਼ ਕਹੀ ਨਹੀਂ। ਆਪਣੇ ਹਰਮੰਦਰ ਸਾਹਿਬ ਦੇ ਵਿੱਚ ਲਾ ਲਓ, ਆਪਣਾ ਇੱਕ ਬਹੁਤ ਵੱਡਾ ਤਖਤ ਹੈਗਾ, ਚਾਰ ਦਰਵਾਜ਼ੇ ਕਾਹਤੋਂ ਰੱਖੇ ਨੇ?
ਜੀ।
ਵੀ ਚਾਰੇ ਧਰਮ ਸਾਡੇ ਇੱਕ ਨੇ।
ਜੀ। ਇੱਕ ਨੇ।
ਸਾਡੇ ਗੁਰੂਆਂ ਨੇ ਤਾਂ ਸਾਨੂੰ ਲੜਨਾ ਸਿਖਾਇਆ ਹੀ ਨਹੀਂ। ਉਹ ਤਾਂ ਇਹ ਚੀਜ਼ ਕਹੀ ਹੈ ਵੀ ਜੇ ਭਾਈ ਜ਼ਿਆਦੇ ਵੀ ਸਿਰੋਂ ਪਾਣੀ ਲੰਘ ਰਿਹਾ ਫੇਰ ਆਪਾਂ ਆਵਾਜ਼ ਉਠਾਉਣੀ ਹੈ ਹਨਾ।
ਫੇਰ ਫੇਰ ਚੱਕੋ ਹਥਿਆਰ। ਹੂੰ
ਵੀ ਆਪਾਂ ਨੂੰ ਤਾਂ ਕਦੇ ਵੀ ਨਹੀਂ। ਇਹ ਤਾਂ ਭਾਈ ਇਹ ਗੱਲ ਹੋ ਗਈ ਵੀ ਮੁਸਲਮਾਨ ਭਾਈਚਾਰੇ ਨੂੰ ਤੇ ਇਹਨਾਂ ਨੂੰ, ਜਦੋਂ ਹੁਣ ਜਿਹੜਾ ਆਪਣਾ ਆਹ ਆ ਗਿਆ ਮਲੇਰਕੋਟਲਾ, ਉੱਥੇ ਆਪਣਾ ਮੁਸਲਮਾਨ ਭਾਈਚਾਰਾ ਸਾਰਾ ਰਹਿੰਦਾ ਗਾ।
ਮਲੇਰਕੋਟਲਾ। ਹੂੰ
ਉਦੋਂ ਮੋਦੀ ਨੇ ਕੀ ਕੀਤਾ ਸੀ? ਕਹਿੰਦਾ ਵੀ ਮੁਸਲਮਾਨ ਜਿਨ੍ਹਾਂ ਦੇ ਆਧਾਰ ਕਾਰਡ ਇਦੂ ਪਤਾ ਨਹੀਂ ਪਹਿਲਾਂ ਦੇ ਬਣੇ ਉਹ ਇੱਥੇ ਰਹਿਣ, ਵੀ ਇਹਨਾਂ ਨੂੰ ਸਾਰਿਆਂ ਨੂੰ ਕੱਢ ਕੇ ਮਾਰੋ।
ਹੂੰ
ਜਿਨ੍ਹਾਂ ਦੇ ਭਰਾਵਾ ਇੱਕ ਜਾਨਵਰ ਵੀ ਆਲਣਾ ਪਾ ਲੈਂਦਾ ਨਾ, ਆਪਾਂ ਉਹ ਤੋੜਦੀ ਉਹ ਵੀ ਰੋਂਦਾ ਗਾ।
ਉਹ ਵੀ ਰੋਂਦਾ।
ਵੀ ਉਹਨਾਂ ਨੂੰ ਕਿੰਨੇ ਸਾਲ ਹੋ ਗਏ ਵੀ ਇੱਥੇ ਰਹਿੰਦੇ ਨੂੰ ਵਿਚਾਰਿਆਂ ਨੂੰ, ਉਹਨਾਂ ਦਾ ਘਰ ਹੈ ਉਹ, ਆਪਾਂ ਉਜਾੜ ਦਈਏ। ਫਿਰ ਆਪਾਂ ਸਾਰੇ ਸਿੱਖ ਭਾਈਚਾਰੇ ਨੇ ਉੱਥੇ ਆਵਾਜ਼ ਉਠਾਈ ਸੀਗੀ, ਆਪਾਂ ਗਏ ਸੀ, ਪਹਿਲਾ ਧਰਨਾ ਮਲੇਰਕੋਟਲੇ ਦੇ ਵਿੱਚ ਲੱਗਿਆ ਸੀ, ਮੈਂ ਵੀ ਗਈ ਸੀਗੀ।
ਹੂੰ ਜੀ।
ਤੇ ਆਪਾਂ ਨੂੰ ਅਸੀਂ ਅਸੀਂ ਤਾਂ ਹਮੇਸ਼ਾ ਹੀ ਉਹਨਾਂ ਦੇ ਹੱਕ ਦੇ ਵਿੱਚ ਖੜੇ ਹਾਂ।
ਤੇ ਆਪਾਂ ਖੜੀਏ ਵੀ ਕਿਉਂ ਨਾ, ਆਪਣੇ ਭਾਈ ਨੇ ਉਹ ਵੀ, ਆਪਣੇ ਭਾਈ ਨੇ।
ਆਪਣੇ ਭਾਈ ਨੇ। ਬਾਕੀ ਭੈਣੇ ਹੁਣ ਪਿੰਡਾਂ ਦੇ ਵਿੱਚ ਲਾ ਲਓ, ਹੁਣ ਮੀਡੀਆ ਕੀ ਦਿਖਾਉਂਦਾ ਵੀ ਸਿੱਖ, ਹੂੰ
ਇਹ ਗੋਦੀ ਮੀਡੀਆ, ਇਹਨਾਂ ਦੇ ਹੱਥ 'ਚ ਪਾਵਰ ਹੈ, ਠੀਕ ਹੈ, ਕੁਝ ਵੀ ਕਰਾ ਸਕਦੇ ਨੇ।
ਹੁਣ ਮੀਡੀਆ ਕੀ ਦਿਖਾਉਂਦਾ ਵੀ ਇੱਕ ਹਿੰਦੂ ਨੂੰ ਮੁਸਲਮਾਨ ਤੋਂ ਖਤਰਾ ਹੈ, ਸਿੱਖ ਉਹਦੇ ਤੇ ਅਤਿਆਚਾਰ ਕਰ ਰਿਹਾ। ਪਰ ਹੁਣ ਪਿੰਡਾਂ ਦੇ ਵਿੱਚ ਆ ਜਾਓ ਤੁਸੀਂ, ਸ਼ਹਿਰਾਂ ਦੇ ਵਿੱਚ ਆ ਜਾਓ, ਉੱਥੇ ਮੁਸਲਮਾਨ ਵੀ ਤੁਰਿਆ ਫਿਰਦਾ, ਉੱਥੇ ਸਿੱਖ ਵੀ ਤੁਰਿਆ ਫਿਰਦਾ, ਉੱਥੇ ਈਸਾਈ ਵੀ ਤੁਰਿਆ ਫਿਰਦਾ, ਉੱਥੇ ਸਾਰੇ ਤੁਰੇ ਫਿਰਦੇ ਨੇ।
ਹੂੰ
ਕੋਈ ਕਿਸੇ ਨੂੰ ਧਰਮ ਤੇ ਮਤਲਬ ਨਹੀਂ। ਇਹ ਸਿਰਫ ਜਿਹੜੇ ਬੰਦੇ ਲੀਡਰ ਨੇ, ਸਿਆਸਤੀ ਨੇ, ਉਹਨਾਂ ਦਾ ਆਪਸ ਦੇ ਵਿੱਚ ਟੱਕਰ ਹੈ ਤੇ ਜਿਹੜੀ ਆਮ ਜਿਹੜੇ ਨਾਰਮਲ ਲੋਕ ਨੇ ਮਰਵਾਈ ਜਾਂਦੇ ਨੇ।
ਸਿਆਸਤੀ ਸਿਆਸਤੀ ਹਾਂ, ਆਪਣੇ ਆਮ ਜਨਤਾ ਨੂੰ ਮਰਵਾਈ ਜਾਂਦੇ ਨੇ ਲੜਾ ਲੜਾ ਕੇ। ਇਹਨਾਂ ਦੀਆਂ ਸਿਆਸਤਾਂ 'ਚ ਜਿਹੜੇ ਆਪਣੇ ਭੋਲੇ ਭਾਲੇ ਲੋਕ ਨੇ ਉਹ ਥੋੜਾ ਜਿਹਾ ਆ ਜਾਂਦੇ ਨੇ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਤੁਹਾਡੇ ਤੇ ਮੁਸਲਮਾਨ ਭਾਈਚਾਰਾ ਇਹ ਤੁਹਾਨੂੰ ਜਰਦੇ ਨਹੀਂ, ਜਾਂ ਸਿੱਖਾਂ ਨੂੰ।
ਜੀ
ਸਾਨੂੰ ਬਈ ਉਹਨਾਂ ਤੋਂ ਕੋਈ ਖਤਰਾ ਨਹੀਂ ਹੈਗਾ, ਸਾਨੂੰ ਤਾਂ ਜਿਹੜੇ ਕੁਰਸੀਆਂ ਤੇ ਬੈਠੇ ਨੇ ਉਹਨਾਂ ਤੋਂ ਖਤਰਾ ਹੈ, ਸਾਨੂੰ ਤਾਂ ਉਹਨਾਂ ਤੋਂ ਵਿਚਾਰਿਆਂ ਤੋਂ ਕੋਈ ਖਤਰਾ ਹੀ ਹੈ ਨਹੀਂਗਾ।
ਜੀ। ਹੁਣ ਲਾ ਲਓ ਭੈਣੇ, ਇੱਕ ਖਬਰ ਬੜੀ ਚੱਲੀ ਸੀ, ਪਾਕਿਸਤਾਨ ਦਾ ਕੋਈ ਬੰਦਾ ਸੀ, ਆਰਮੀ ਦੇ ਵਿੱਚ ਹੀ ਸੀ ਉੱਥੋਂ ਦੀ ਦੇ ਵਿੱਚ, ਉਹਦੀ ਵੀਡੀਓ Viral ਹੋਈ ਕਿ ਅਸੀਂ ਹਲੇ ਤੱਕ ਪੰਜਾਬ ਦੇ ਅੰਦਰ ਐਂਟਰੀ ਨਹੀਂ ਹੋ ਪਾਏ, ਵੀ ਆਰਮੀ ਇੰਨੀ ਕੁ ਮਤਲਬ ਵੀ ਉਹਨਾਂ ਦਾ ਚੱਲ ਰਿਹਾ ਐਸ ਚਾਰ ਸੌ ਨਾਮ ਤੇ ਇੱਕ ਜਿਹੜਾ ਰਡਾਰ ਸੀਗੀ ਆਪਣਾ ਰਸੀਆ ਤੋਂ ਆਈ ਸੀਗੀ, ਉਹ ਮਿਸਾਈਲ ਨੂੰ ਆਉਣ ਹੀ ਨਹੀਂ ਸੀ ਦਿੰਦੀ।
ਹਾਂ ਹਾਂ ਠੀਕ ਹੈ। ਹੂੰ ਕਿਹਾ ਸੀ ਇਹ ਚੀਜ਼ ਸਿਆਸਤ ਸੀ ਬਈ। ਹੁਣ ਜਿਹੜੀ ਗੱਲ ਹੈਗੀ, ਇਹਨਾਂ ਨੇ ਯੂਪੀ ਬਿਹਾਰ ਚ ਵੋਟਾਂ ਲੈਣੀਆਂ ਸੀ ਤੇ ਆਪਾਂ ਨੂੰ ਇਹ ਜਿਹੜੇ ਤਾਂ ਹੁਣ ਲੋਕ, ਜੇ ਹੁਣ ਆਪਾਂ ਨਿਰਾ ਹੀ ਸੱਚ ਬੋਲਦੇ, ਆਪਣੇ ਪੇਜ ਬੰਦ ਹੋਣਗੇ, ਠੀਕ ਹੈ, ਕਿਉਂਕਿ ਇਹਨਾਂ ਦੇ ਹੱਥ 'ਚ ਪਾਵਰ ਹੈ, ਇਹਨਾਂ ਨੇ ਤਾਂ ਕਰਵਾਉਣੀ ਹੈ ਸਾਰਾ ਕੁਝ, ਸਿਸਟਮ ਇਹਨਾਂ ਦੇ ਹੱਥ 'ਚ ਹੈਗਾ।
ਹੂੰ ਹੂੰ ਜੀ ਜੀ
ਵੀ ਆਪਾਂ ਹੱਦੋਂ ਵੱਧ ਸੱਚ ਨਹੀਂ ਬੋਲ ਸਕਦੇ ਹਨਾ, ਤੇ ਗੱਲਾਂ ਪਤਾ ਸਾਰੀਆਂ ਹੀ ਆ, ਐਡੀ ਗੱਲ ਨਹੀਂ ਹੈਗੀ।
ਪਤਾ ਸਾਰਿਆਂ ਨੂੰ ਆ ਜੀ।
ਆਪਾਂ ਹੁਣ ਸਭ ਸੋਸ਼ਲ ਮੀਡੀਆ ਤੇ ਨੇ, ਇੰਨੇ ਅਣਜਾਣ ਕੋਈ ਵੀ ਨਹੀਂ ਹੈਗੇ। ਤੇ ਇਹ ਸਾਰੀ ਸਿਆਸਤ ਵਰਤ ਰਹੀ ਸੀ ਆਪਦੀ ਵੀ ਸਿੱਖ ਸਿੱਖਾਂ ਨੂੰ ਤੇ ਮੁਸਲਮਾਨ ਭਾਈਚਾਰੇ ਇਹਨਾਂ ਨੂੰ ਆਪਸ ਵਿੱਚ ਲੜਾ ਕੇ ਮਾਰਿਆ ਜਾਵੇ, ਦਹਿਸ਼ਤ ਪੈਦਾ ਕੀਤੀ ਜਾਵੇ, ਹੋਰ ਕੱਖ ਨਹੀਂ ਸੀ।
ਹੁਣ ਲਾ ਲਓ ਮਿਸਾਈਲ ਹੈ, ਅੱਜ ਕੱਲ ਤਾਂ ਇੰਨੀ ਏਆਈ ਟੈਕਨੋਲੋਜੀ ਆ ਗਈ ਵੀ ਜੇ ਮੰਨ ਲਓ ਆਪਾਂ ਇੱਥੇ ਖੜੇ ਆ, ਜੇ ਇੱਥੇ ਮਿਸਾਈਲ ਡਿੱਗਣੇ ਤੇ ਇੱਥੇ ਪੁਆਇੰਟ ਤੇ ਆ ਕੇ ਡਿੱਗੂਗੀ, ਉਹ ਐ ਨਹੀਂ ਵੀ ਉੱਥੇ ਡਿੱਗ ਪਊ।
ਹਾਂ, ਡਿੱਗੂਗੀ।
ਤੁਸੀਂ ਸੋਚੋ ਬਾਨਾਂ ਦੇ ਵਿੱਚ ਮਿਸਾਈਲਾਂ ਕਿਉਂ ਡਿੱਗੀਆਂ, ਘਰਾਂ ਤੇ ਕਿਉਂ ਨਹੀਂ ਡਿੱਗੀਆਂ ਉਹ?
ਕਿਉਂ ਡਿੱਗੀਆਂ, ਕਾਹਤੋਂ ਡਿੱਗੀਆਂ ਉਹ?
ਇਹ ਉਹੀ ਗੱਲ ਆ ਗਈ ਨਾ ਭੈਣੇ, ਲੋਕਾਂ ਨੂੰ ਲੜਾਉਣ ਵਾਲੀ ਗੱਲ ਆ ਗਈ, ਆਪਾਂ ਨੂੰ ਨਹੀਂ ਪਤਾ ਕੌਣ ਆ ਇਹਦੇ ਪਿੱਛੇ ਕੌਣ ਨਹੀਂ।
ਨਫ਼ਰਤ, ਜਿਵੇਂ ਨਫ਼ਰਤ ਪੈਦਾ ਕਰਦੇ ਸੀ, ਨਫ਼ਰਤ ਪੈਦਾ ਕਰਦੇ ਸੀ।
ਹੂੰ ਨਫ਼ਰਤ।
ਤੇ ਉਹ ਤਾਂ ਵਿਚਾਰੇ ਆਪਣਾ ਇੰਨਾ ਪਿਆਰ ਕਰਦੇ ਨੇ। ਜਦੋਂ ਆਪਾਂ ਹੁਣ ਆਪਾਂ ਸਾਰੀ ਮੰਨ ਲਓ ਜਾਂਦੇ ਸੀ ਉਧਰ ਪਾਕਿਸਤਾਨ ਦੇ ਵਿੱਚ, ਜਿਵੇਂ ਵੀਜ਼ਾ ਲਾ ਕੇ ਉਧਰ ਜਾਂਦੇ ਆਪਾਂ, ਤੇ ਉਹ ਐਂ ਕਹਿੰਦੇ ਸੀ ਵੀ ਅਸੀਂ ਵੀ ਪੰਜਾਬ ਆਈਏ ਹਨਾ, ਜੇ ਵੀ ਰਸਤੇ ਖੁੱਲਣ, ਅਸੀਂ ਸਾਡਾ ਵੀ ਦਿਲ ਕਰਦਾ ਸੀ ਤੁਹਾਨੂੰ ਆ ਕੇ ਮਿਲੀਏ।
ਹੂੰ ਜੀ
ਉਹ ਰੋਂਦੇ ਨੇ ਉਧਰੋਂ, ਉਧਰ ਦੀ ਜਿਹੜੀ ਮੰਨ ਲਓ ਜਿਵੇਂ ਸਿਕਿਉਰਿਟੀ ਉੱਥੇ ਲਾਈ ਹੁੰਦੀ ਆ, ਉਹ ਵੀ ਆਪਣੇ ਮਾਵਾਂ ਨੂੰ ਗੱਲ ਲਾ ਲਾ ਕੇ ਰੋਏ ਨੇ ਵੀ ਤੁਸੀਂ ਜਦੋਂ ਜਾਂਦੇ ਹੋ ਸਾਨੂੰ ਐਂ ਲੱਗਦਾ ਵੀ ਅੰਦਰੋਂ ਸਾਨੂੰ ਖੋਹ ਪੈਂਦੀ ਹੈ ਵੀ ਤੁਸੀਂ ਸਾਤੋਂ ਦੂਰ ਹੋ ਰਹੇ ਹੋ।
ਜੀ
ਉਹ ਸਾਡੇ ਤੇ ਕਿਵੇਂ ਮਾੜਾ ਮਾੜਾ ਨਹੀਂ ਕਰ ਸਕਦੇ, ਮੈਨੂੰ ਨਹੀਂ ਲੱਗਦਾ ਸਾਡੇ ਤੇ ਮਾੜਾ ਕਰ ਦੇਣਗੇ ਉਹ।
ਮਾੜਾ ਨਹੀਂ ਕਰ ਸਕਦੇ। ਹੁਣ ਭੈਣੇ ਮੰਨ ਲਓ ਵੀ ਲੱਖਾਂ ਦੀ ਆਬਾਦੀ ਹੈ, ਉਹਦੇ ਵਿੱਚੋਂ ਇੱਕ ਪਰਸੈਂਟ ਬੰਦੇ ਮਾੜੇ ਹੋ ਸਕਦੇ ਨੇ, ਪਰ ਜਿਹੜੀ ਐਡੇ ਐਡੇ ਕੇ ਵਿਚਾਰੇ ਹਲੇ ਜੰਮੇ ਨੇ।
ਹੋ ਸਕਦੇ ਨੇ। ਉਹ ਦੇਖੇ ਨਹੀਂ ਜਾਂਦੇ ਸੀ ਵੀਰੇ, ਉਹਨਾਂ ਦੇ ਮੂੰਹ ਉੱਡ ਗਏ ਵਿਚਾਰੇ ਬੱਚਿਆਂ ਦੇ, ਇਹਨਾਂ ਵੀ ਤਰਸ ਆਵੇ ਵੀ ਇਹ ਕਰ ਕੀ ਰਹੇ ਨੇ ਲੋਕ, ਇਹਨਾਂ ਨੂੰ ਇੱਕ ਸਿਆਸਤੀ ਪਿਆਰੀ ਆ ਵੀ ਆਮ ਜਨਤਾ ਨੇ ਇਹਨਾਂ ਨੂੰ ਕੋਈ ਪਿਆਰ ਹੀ ਹੈ ਨਹੀਂਗਾ।
ਹੂੰ ਜੀ ਉਹੀ ਗੱਲ ਆ ਗਈ ਨਾ ਭੈਣੇ।
ਬਹੁਤ ਬੁਰਾ ਹਾਲ ਸੀ।
ਹੁਣ ਪਾਕਿਸਤਾਨ ਦੀ ਗੱਲ ਕਰੀਏ ਜੇ, ਪਾਕਿਸਤਾਨ ਦੇ ਵਿੱਚ ਐਡਾ ਵੱਡਾ ਮੁਲਕ ਹੈ, ਉੱਥੇ ਆਪਣੇ ਹੁਣ ਜਦੋਂ ਲੜਾਈ ਲੱਗੀ ਹੈ ਤਾਂ ਉਹਨਾਂ ਨੇ ਜਦੋਂ ਫੈਸਲੇ ਸੁਣਾਏ ਨੇ ਫੈਸਲੇ ਸੁਣਾਏ ਨੇ ਉਹਨਾਂ ਨੇ ਕਿਹਾ ਕਿ ਜਿਹੜੇ ਸਿੱਖ ਭਾਈ ਸਾਡੇ ਆਉਣਾ ਚਾਹੁੰਦੇ ਨੇ ਇੱਧਰ, ਉਹ ਧਾਰਮਿਕ ਸਥਾਨਾਂ ਦੀ ਲਾ ਲਓ ਦਰਸ਼ਨ ਕਰਨ ਆਉਣਾ ਚਾਹੁੰਦੇ ਨੇ, ਉੱਥੇ ਸੇਵਾ ਕਰਨ, ਉਹਨਾਂ ਲਈ ਵੀਜ਼ੇ ਖੁੱਲੇ ਨੇ।
ਹੂੰ ਹਾਂ,
ਤੁਹਾਡੀ ਸਰਕਾਰ ਤੁਹਾਨੂੰ ਵੀਜ਼ੇ ਦਵੇ ਨਾ ਦੇਵੇ, ਸਾਡੇ ਕਿਨੋਂ ਤੁਹਾਨੂੰ ਖੁੱਲੀ ਐਂਟਰੀ ਹੈ ਵੀ ਜਦੋਂ ਮਰਜ਼ੀ ਆਓ।
ਮਰਜ਼ੀ ਆ। ਇਹ ਚਾਹੁੰਦੇ ਨਹੀਂ ਨਾ ਫਿਰ ਪੰਗਾ ਤਾਂ ਸਾਰਾ ਉੱਥੇ ਹੀ ਪੈਂਦਾ ਵੀ ਇਹ ਨਹੀਂ ਚਾਹੁੰਦੇ ਨਾ ਇਕੱਠੇ ਹੋ ਜਾਣ, ਵੀ ਇਹ ਚਾਹੁੰਦੇ ਨਹੀਂ ਨਾ ਵੀ ਇਹ ਇਕੱਠੇ।
ਇਕੱਠੇ ਹੋ ਜਾਣ।
ਜਦੋਂ ਹੁਣ ਮੰਨ ਕੇ ਚੱਲੋ ਆਪਣੇ ਹੜ੍ਹ ਆਏ ਸੀਗੇ, ਰਾਜਸਥਾਨ ਨੇ ਵੀ ਚਲੋ ਚਲੋ ਉਹਨਾਂ ਦੀ ਵੀ ਮਜਬੂਰੀਆਂ ਹੋਣਗੀਆਂ, ਆਪਾਂ ਤਾਂ ਕਿਸੇ ਨੂੰ ਵੀ ਇਹ ਚੀਜ਼ਾਂ ਬਾਰੇ ਜ਼ਿਆਦਾ ਡੂੰਘਾਈ 'ਚ ਜਾਂਦੇ ਨਹੀਂ ਹੈਗੇ।
ਹੂੰ।
ਉਹਨਾਂ ਨੇ ਵੀ ਮਨਾ ਕਰਤੇ ਸੀ ਭਈ ਤੁਹਾਡੇ ਹੜ੍ਹ ਆ ਗਏ ਵੀ ਅਸੀਂ ਪਾਣੀ ਨਹੀਂ ਲੈ ਸਕਦੇ।
ਜੀ। ਹੂੰ।
ਪਾਕਿਸਤਾਨ ਨੇ ਆਪਾਂ ਨੂੰ ਪਹਿਲ ਦਿੱਤੀ ਸੀ ਕਿ ਸਾਡੇ ਕੰਨੀ ਪਾਣੀ ਛੱਡ ਦਿਓ, ਫਿਰ ਉਹ ਮਾੜੇ ਕਿਹੜੇ ਪਾਸੇ ਹੋ ਗਏ, ਕਿਹੜੇ ਪਾਸੇ ਮਾੜੇ ਹੋ ਗਏ ਉਹ?
ਜੀ, ਪਾਣੀ ਛੱਡ ਦੋ। ਮਾੜੇ ਉਹੀ ਗੱਲ ਆ ਗਈ ਨਾ ਭੈਣੇ, ਆਪਣੇ ਲੋਕ ਬੋਲਣ ਲੱਗੇ ਪਹਿਲਾਂ ਤਾਂ ਸਮਾਂ ਵਿਚਾਰਦੇ ਨਹੀਂ।
ਤੁਸੀਂ ਐਂ ਦੇਖੋ, ਮੇਰੀ ਵੀਡੀਓ ਆ, ਜੇ ਕੋਈ ਅੱਜ ਉਹ ਸਾਰੇ ਕਹੇ ਵਧੀਆ ਭੈਣ ਵਧੀਆ ਭੈਣ ਤੁਸੀਂ ਹੋ ਵੀਰੇ, ਵਧੀਆ ਗੁਰਜਿੰਦਰ ਵੀਰੇ ਵਧੀਆ, ਕੱਲ ਨੂੰ ਮਾੜੀ ਜਿਹੀ ਵੀ ਕਿਸੇ ਨੇ ਤੁਹਾਡੇ ਤੇ ਜਾਣ ਕੇ ਕਿਸੇ ਵਿਰੋਧੀ ਬੰਦੇ ਨੇ ਵੀਡੀਓ ਪਾਤੀ, ਉਸੇ ਦੀ ਮਾੜੇ ਕਮੈਂਟ ਆਉਣ ਲੱਗ ਜਾਣਗੇ।
ਹੂੰ। ਉਸੇ ਦੀ ਮਾੜੇ ਕਮੈਂਟ ਆਉਣ ਲੱਗ।
ਨਾ ਇਹ ਸੋਚਦੇ ਨੇ, ਨਾ ਸਮਝਦੇ ਨੇ, ਨਾ ਉਹ ਗੱਲ ਦਾ ਸੱਚ ਜਾਣਨ ਦੀ ਕੋਸ਼ਿਸ਼ ਕਰਦੇ ਨੇ।
ਹੂੰ।
ਇਹਨਾਂ ਨੇ ਬਸ ਲਿਖ ਦੇਣਾ, ਲਿਖ ਦੇਣਾ।
ਲਿਖ ਦੇਣਾ। ਅਸਲ ਵਿੱਚ ਨਾ ਭੈਣੇ, ਘਰੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਨੇ। ਤੁਸੀਂ ਕਦੇ ਨਾ ਕਦੇ ਵੀ ਤੁਸੀਂ ਮਿਹਨਤ ਕਰਕੇ ਦੇਖਿਓ, ਤੇ ਮਿਹਨਤ ਜਿਹੜੇ ਤੁਸੀਂ ਦੋ ਰੁਪਏ ਵੀ ਕਮਾਏ ਹੋਣਗੇ ਨਾ, ਉਹ ਵੀ ਤੁਸੀਂ ਲਾਉਣ ਲੱਗੇ ਸੌ ਵਾਰੀ ਸੋਚੋ।
ਸੋਚ ਸੋਚੋਗੇ, ਗੱਲ ਤਾਂ ਹੋਈ ਹੈ ਨਾ।
ਹੁਣ ਮੰਨ ਲਓ ਜੇ ਕੋਈ ਬੰਦਾ ਮਿਹਨਤ ਕਰ ਰਿਹਾ ਹੈ, ਉਹਨੂੰ ਸਪੋਰਟ ਕਰਿਆ ਕਰੋ, ਕੋਈ ਚਾਹੇ ਖੇਤੀਬਾੜੀ ਹੈ।
ਆਪਣੇ ਹੀ ਹੁੰਦਾ ਗੁਰਜਿੰਦਰ, ਚਲੋ ਤੁਸੀਂ ਹੋ ਮੇਰੇ ਤੋਂ ਛੋਟੇ ਹੋ ਹਨਾ, ਵੀ ਛੋਟੇ ਭਰਾ ਹੋ ਮੇਰੇ, ਤੁਸੀਂ ਤੁਸੀਂ ਕੰਮ ਕਰ ਰਹੇ ਹੋ ਕਿੱਥੇ, ਮੈਂ ਤੁਹਾਨੂੰ ਕਹਿਣਾ ਵੀ ਇਹ ਕਿਹੜੇ ਕੰਮਾਂ 'ਚ ਪੈ ਗਿਆ।
ਕਿਹੜੇ ਕੰਮਾਂ 'ਚ ਪਏ
ਨਹੀਂ ਵੀਰੇ, ਮਿਹਨਤ ਹੈਗੀ। ਤੁਸੀਂ ਕੀ ਦਿਖਾ ਰਹੇ ਹੋ? ਸਾਡੇ ਪੰਜਾਬ ਦਾ ਜਿਹੜਾ ਵਿਰਸਾ ਸੀਗਾ, ਆਪਾਂ ਪਹਿਲਾਂ ਸਾਡੇ ਬਜ਼ੁਰਗ ਜਿਵੇਂ ਸੱਥਾਂ ਦੇ ਵਿੱਚ ਬਹਿੰਦੇ ਸੀ, ਤੁਸੀਂ ਉਹ ਚੀਜ਼ਾਂ ਦਿਖਾ ਰਹੇ ਹੋ।
ਜੀ।
ਉਹ ਸਾਡੀ ਜਿਹੜੀ ਹੋਣ ਵਾਲੀ ਪੀੜ੍ਹੀ ਉਹ ਤਾਂ ਦੂਰ ਹੀ ਹੋ ਗਈ ਉਹ ਚੀਜ਼ਾਂ ਤੋਂ।
ਜੀ।
ਹੁਣ ਸਾਡੇ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਨੇ, ਸਕੂਲੋਂ ਆਉਣਗੇ ਉਹਨਾਂ ਨੇ ਮੋਬਾਈਲ ਤੇ ਬੈਠ ਜਾਣਾ, ਮੋਬਾਈਲ ਤੋਂ ਫ੍ਰੀ ਹੋਣਗੇ, ਜਿੰਨਾ ਕਿ ਚਲੋ ਹੋਮਵਰਕ ਦਿੱਤਾ ਉਹ ਕਰ ਲੈਣਗੇ, ਉਸ ਤੋਂ ਬਾਅਦ ਟਾਈਮ ਹੋ ਜਾਂਦਾ। ਨਾ ਤਾਂ ਖੇਡਣ ਦਾ ਟਾਈਮ ਆ, ਨਾ ਜਿਹੜੀਆਂ ਆਪਾਂ ਖੇਡਾਂ ਖੇਡਦੇ ਸੀ।
ਹੂੰ, ਨਾ ਖੇਡਣ ਦਾ ਟਾਈਮ।
ਚਲੋ ਸਾਡਾ ਪਹਿਲਾਂ ਵਾਲਾ ਹੋ ਗਿਆ ਸੀ, ਮੈਂ ਤੁਹਾਡੇ ਤੋਂ ਵੱਡੀ ਆਂ, ਤੁਹਾਡੇ ਵੇਲੇ ਵੀ ਉਹ ਕੁਛ ਖੇਡਾਂ ਹੈਗੀ, ਜਿਹੜੀ ਹੋਣ ਵਾਲੀ ਪੀੜ੍ਹੀ ਉਹਨਾਂ ਨੂੰ ਉਹ ਖੇਡਾਂ ਦਾ ਹੀ ਨਹੀਂ ਪਤਾ ਹੈਗਾ।
ਹੂੰ। ਜੀ, ਹੁਣ ਬਾਂਦਰ ਕਿੱਲਾ ਲਾ ਲਓ, ਕਿੰਨਾ ਕੁਝ ਖੇਡਦੇ ਭੈਣੇ।
ਬਾਂਦਰ ਕਿੱਲਾ ਲਾ ਲਓ, ਪੀਚੋ ਲਾ ਲਓ, ਵੀ ਰੋੜੇ ਖੇਡਦੇ ਹੁੰਦੇ ਸੀ, ਉਹ ਚੀਜ਼ਾਂ ਦਾ ਕੁਛ ਨਹੀਂ ਪਤਾ ਹੈਗਾ ਹਨਾ।
ਜੀ।
ਉਹ ਇੱਕ ਪਿਆਰ ਸੀਗਾ ਜੀ। ਦੇਖੋ ਆਪਾਂ ਜਿਵੇਂ ਕੁੜੀਆਂ ਹੁੰਦੀਆਂ ਸੀ ਪਹਿਲਾਂ, ਅੱਜ ਹੁਣ ਅੱਜ ਦੇ ਟਾਈਮ 'ਚ ਤਾਂ ਆਪਾਂ ਕੁੜੀ ਨੂੰ ਉਹਦੇ ਗੇਟ 'ਚ ਵੀ ਨਹੀਂ ਖੜਨ ਦਿੰਦੇ, ਕਿਉਂ ਟਾਈਮ ਹੀ ਬਹੁਤ ਮਾੜੇ ਆ ਗਏ।
ਜੀ, ਟਾਈਮ ਬਹੁਤ ਮਾੜਾ ਜੀ।
ਅਸੀਂ ਸਾਡੇ ਜਿਹੜੇ ਨਾਲ ਕੋਈ ਮੁੰਡੇ ਪੜ੍ਹਦੇ ਹੁੰਦੇ ਸੀ, ਕੁੜੀਆਂ ਅਸੀਂ ਨਾ ਦਸ ਦਸ ਅੱਠ ਅੱਠ ਵਜੇ ਤੱਕ ਕਹੀਂ ਇਕੱਠੀ ਖੇਡੀ ਜਾਂਦੇ ਗਲੀਆਂ 'ਚ, ਚਾਮ ਚਿੜਕਾ ਮਗਰ ਡੰਡੇ ਲੈ ਕੇ ਫਿਰਦੇ ਰਹਿੰਦੇ, ਵੀ ਉਹ ਇੱਕ ਟਾਈਮ ਸੀਗਾ, ਸਮਾਂ ਬਹੁਤ ਚੰਗਾ ਸੀਗਾ।
ਇਕੱਠੀ ਖੇਡੀ ਜਾਂਦੇ ਜੀ। ਟਾਈਮ ਸੀਗਾ। ਹੂੰ। ਅੱਜ ਕੱਲ੍ਹ ਨਾ ਭੈਣੇ ਲੋਕ ਜਰਦੇ ਵੀ ਨਹੀਂ। ਹੁਣ ਮੰਨ ਲਓ ਅਸੀਂ ਕੰਮ ਕਰ ਰਹੇ ਹਾਂ, ਤੁਸੀਂ ਕੰਮ ਕਰ ਰਹੇ ਹੋ, ਮੈਂ ਕੰਮ ਕਰ ਰਿਹਾ, ਮੇਰੇ ਕੁਝ ਕੁ ਲੋਕ।
ਜਮੀ ਨਹੀਂ ਜਰਦੇ। ਆਪਾਂ ਇਹ ਦੱਸੋ ਵੀ ਕੋਈ ਮੈਸੇਜ ਗਲਤ ਤਾਂ ਨਹੀਂ ਦੇ ਰਹੇ ਹੈਗੇ, ਆਪਾਂ ਚੰਗੀ ਚੀਜ਼ ਦਿਖਾ ਰਹੇ ਹਾਂ।
ਹੂੰ। ਜੀ।
ਜੇ ਆਪਣੀ ਚੰਗੀ ਚੀਜ਼ ਨੂੰ ਦੇਖ ਕੇ ਕੋਈ ਅੱਗੇ ਆਊਗਾ, ਆਪਾਂ ਨੂੰ ਕਿੰਨੀ ਖੁਸ਼ੀ ਹੁੰਦੀ ਆ।
ਜੀ, ਇੱਥੇ ਗੱਲ ਆ ਗਈ ਨਾ ਭੈਣੇ, ਆਪਣੇ ਲੋਕ ਨਾ ਜਿਹੜਾ ਗੰਦ ਮੰਦ ਆ ਉਹਨੂੰ ਦੇਖ ਕੇ ਬਹੁਤ ਰਾਜੀ।
ਨਾਲੇ ਤਾਂ ਦੇਖਣਗੇ ਚੋਰੀ ਚੋਰੀ, ਤੇ ਨਾਲੇ ਉਹਨੂੰ ਉਹਨੂੰ ਸਪੋਰਟ ਵੀ ਫੁੱਲ ਕਰਦੇ ਨੇ।
ਹੂੰ।
ਚੰਗੀ ਵੀਡੀਓ ਪਾ ਦਿਓ ਤੇ ਪੰਜ ਵਿਊ ਵੀ ਨਹੀਂ ਆਉਣਗੇ।
ਹੁਣ ਇੱਕ ਬੰਦਾ, ਉਹਦਾ ਨਾਂ ਨਹੀਂ ਲੈਂਦਾ, ਚਲੋ ਆਪਣਾ ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਬਹੁਤ ਵਧੀਆ, ਮੈਂ ਨੇਚਰ ਤੋਂ ਨੇਚਰ ਵਾਈਜ਼ ਲਾ ਲਓ, ਸੇਵਾ ਬਹੁਤ ਕਰਦਾ ਉਹ ਜਵਾਕਾਂ ਦੀ, ਗਰੀਬ ਬੱਚਿਆਂ ਦੀ।
ਹੂੰ ਹੂੰ ਹੂੰ
ਹੋਰ ਉਹ ਬੰਦਾ ਵੀਡੀਓ ਬਣਾਉਂਦਾ, ਉਹਦੀ ਵੀਡੀਓ ਦੇ ਵਿੱਚ ਦੋ ਮਿੰਟ ਤੱਕ ਉਹਦਾ ਬੋਲਿਆ ਹੁੰਦਾ ਵੀ ਵੀਰੇ ਸਾਡੀ ਵੀਡੀਓ 'ਚ ਗੰਦ ਮੰਦ ਹੈ, ਤੁਸੀਂ ਨਾ ਦੇਖੋ, ਤੁਸੀਂ ਕੰਮ ਕਰੋ।
ਠੀਕ ਹੈ, ਹਾਂ ਨਾ ਦੇਖੋ, ਕੰਮ ਕਰੋ, ਨਾਲੇ ਦੇਖਦੇ ਨੇ, ਨਾਲੇ ਗਾਲਾਂ ਕੱਢਦੇ ਨੇ।
ਪਰ ਲੋਕ ਨਾਲੇ ਤਾਂ ਦੇਖਦੇ ਨੇ, ਨਾਲੇ ਉਹਨੂੰ ਕੱਢਦੇ ਨੇ ਗਾਲਾਂ।
ਫਿਰ ਤੁਸੀਂ ਜੇ ਇੱਕ ਮਿੰਟ ਕੋਈ ਵੀ ਵੀਡੀਓ, ਚਲੋ ਮੰਨ ਲਓ ਮੈਂ ਕੋਈ ਮਾੜੀ ਵੀਡੀਓ ਪਾਉਣੀ ਆ, ਫਿਰ ਉਹਦੇ ਵਿਊ ਇੰਨੇ ਕਿਉਂ ਨੇ, ਇੰਨੀ ਸਪੋਰਟ ਕਿਉਂ ਕਰ ਰਹੇ ਹੋ?
ਕਿਉਂ ਨੇ ਜੀ?
ਜੇ ਆਪਾਂ ਦੇਖਦੇ ਆ, ਜਦੋਂ ਆਪਾਂ ਉਹਦੀ ਫੋਟੋ ਹੀ ਦੇਖ ਲਈ ਸਕਰੀਨ ਤੇ ਬੰਦੇ ਨੇ, ਆਪਾਂ ਨੂੰ ਪਤਾ ਹੀ ਹੋਵੇ ਗੰਦ ਪਾਇਆ ਹੋਊ, ਫਿਰ ਆਪਾਂ ਉਹ ਕਿਉਂ ਦੇਖਦੇ ਕਿਉਂ ਆ ਉਹਦਾ ਚੈਨਲ?
ਹੂੰ। ਸਕਰੋਲ ਕਰ ਦੋ, ਨਾਲੇ ਤਾਂ ਦੇਖੋ।
ਫਿਰ ਜੇ ਕੁਝ ਵੀ ਲਾ ਲਓ, ਚਾਹੇ ਉਹਦਾ ਫਿਰ ਬਲੌਕ ਕਿਉਂ ਨਹੀਂ ਕਰਦੇ ਤੁਸੀਂ?
ਹੂੰ। ਬਲੌਕ ਕਿਉਂ ਨਹੀਂ ਕਰਦੇ?
ਫਿਰ ਉਹ ਬੰਦੇ ਨੂੰ ਜਦੋਂ ਬਈ ਇਨਕਮ ਲਾ ਲਓ, ਕੁਝ ਮਰਜ਼ੀ ਲਾ ਲਓ, ਚੀਜ਼ ਆਪਾਂ ਨੂੰ ਉਹ ਤੋਂ ਮੁਨਾਫਾ ਹੋ ਰਿਹਾ ਉਹ ਚੀਜ਼ ਤੋਂ, ਫਿਰ ਆਪਾਂ ਤਾਂ ਪਾਵਾਂਗੇ।
ਹੂੰ। ਜੀ। ਨਹੀਂ ਪਾਵਾਂਗੇ ਵੀ ਭੈਣੇ, ਬਾਕੀ ਉਹ ਐ ਨਹੀਂ ਨਾ ਵੀ ਸਿੱਧਾ ਆਜੂ, ਉਹ ਕਹਿੰਦਾ ਵੀ ਮੇਰੀਆਂ ਭੈਣਾਂ ਵਿਧਵਾਨ ਵਿਧੂਰ।
ਉਹ ਕਹਿ ਰਿਹਾ, ਪਹਿਲਾਂ ਹੀ ਕਹਿੰਦਾ, ਮੈਨੂੰ ਪਤਾ ਤੁਸੀਂ ਗੱਲ ਕਿਹਦੀ ਕਰ ਰਹੇ ਹੋ, ਉਹ ਕਹਿ ਦਿੰਦਾ, ਉਹ ਤਾਂ ਪਹਿਲਾਂ ਸ਼ੁਰੂ 'ਚ ਹੀ ਕਹਿੰਦਾ ਭਈ ਵਿਦਵਾਨ ਮੇਰੀ ਵੀਡੀਓ ਨਾ ਦੇਖਣ, ਤੁਸੀਂ ਚੰਗੀਆਂ ਚੀਜ਼ਾਂ ਦੇਖੋ ਜਾ ਕੇ।
<laughs> ਜੀ। ਜੀ।
ਜੀ।
ਫਿਰ ਲੋਕ ਫਿਰ ਵੀ ਦੇਖਦੇ ਨੇ।
ਫੇਰ ਵੀ ਦੇਖਦੇ ਨੇ ਆਪਣੇ ਲੋਕਾਂ ਦੇ। ਉਹੀ ਤੁਹਾਡੇ ਵਾਲੀ ਗੱਲ ਫੇਰ ਮੁੜ ਕੇ ਆ ਗਈ ਕਿ ਲੋਕਾਂ ਦੇ ਦੋ ਪਾਸੇ ਦੰਦੇ ਨੇ ਭੈਣੇ, ਨਾਲੇ ਤਾਂ ਕੰਮ ਕਰਦੇ ਨੇ, ਨਾਲੇ ਕਹਿੰਦੇ ਵੀ ਇਹ ਕਰਿਆ ਕਿਹਨੇ ਆ, ਦੋਨੇ ਕੁਛ ਆ।
ਕਰਿਆ ਕਿਹਨੇ ਹੈ। ਹੁਣ ਚਲੋ ਮੰਨ ਲਓ ਆਪਾਂ ਕੰਮ ਕਰਦੇ ਆ, ਮੈਂ ਵੀਡੀਓ ਦੇ ਉਸ ਦਿਨ ਪਾਈ ਸੀਗੀ ਵੀ ਭਾਈ ਲੱਸੀ ਵੀ ਆਪਾਂ ਸੇਲ ਕਰਾਂਗੇ।
ਹੂੰ
ਹੁਣ ਆਪਾਂ ਜਿੰਨੀਆਂ ਵੀ ਕੰਪਨੀਆਂ ਮੰਨ ਲਓ ਆਪਣੀ ਜ਼ਿਆਦਾਤਰ ਵੇਰਕਾ ਚੱਲ ਰਹੀ ਹੈ, ਉਹ ਤੋਂ ਤੀਹ ਰੁਪਏ ਦਾ ਪੈਕਟ ਆਉਂਦਾ, ਉਹ ਤੀਹ ਰੁਪਏ ਦਿੰਦੇ, ਪਤਾ ਨਹੀਂ ਵੀਹ ਰੁਪਏ ਦਿੰਦੇ, ਕਿਲੋ ਲੱਸੀ ਤਾਂ ਚ ਹੁੰਦੀ ਨਹੀਂ ਹੈਗੀ।
ਹੂੰ ਜੀ ਹੂੰ ਜੀ ਜੀ ਜੀ
ਬਾਕੀ ਜਿਹੜੀ ਆਪਾਂ ਘਰ ਦੇ ਵਿੱਚ ਲੱਸੀ ਤਿਆਰ ਕਰਦੇ ਆ, ਆਪਾਂ ਇਹ ਕਹਿੰਦੇ ਵੀ ਦਸ ਰੁਪਏ ਲੈ ਜਾਓ, ਨਾਲੇ ਤਾਂ ਉਹ ਗਰੀਬ ਬੰਦਾ ਲੈ ਸਕਦਾ ਤੇ ਉਹਦੇ ਨਾਲੇ ਕਿਲੋ ਦੀ ਉਹ ਚਾਰ ਕਿਲੋ ਬਣਾ ਕੇ ਪੀਊਗਾ, ਕਿਉਂਕਿ ਸੰਘਣੀ ਇੰਨੀ ਹੁੰਦੀ ਆ ਵੀ ਨਾਲੇ ਤਾਂ ਆਪਾਂ ਨੂੰ ਫਾਇਦਾ ਹੋਵੇ, ਨਾਲੇ ਅਗਲੇ ਨੂੰ ਪੀਣ ਵਾਲੇ ਨੂੰ ਫਾਇਦਾ ਹੋਵੇ, ਨਾਲੇ ਉਹਨੂੰ ਦਸ ਰੁਪਏ ਦਿੰਦੇ ਨੂੰ ਕੋਈ ਦੁੱਖ ਨਹੀਂ ਲੱਗਣਾ।
ਜੀ ਜੀ ਜੀ। ਨਾਲੇ ਬਾਕੀ ਹੋਰ ਆ ਨਾ ਭੈਣੇ, ਹੁਣ ਕਈ ਲੋਕ ਕਹਿੰਦੇ ਸੀ ਵੀ ਫ੍ਰੀ ਦੇ ਦਿਆ ਕਰੋ ਬਈ, ਅੱਜ ਕੱਲ ਤਾਂ ਅਗਲਾ ਫ੍ਰੀ ਦੀ ਚੀਜ਼ ਲੈ ਕੇ ਤਾਂ ਖਾ ਕੇ ਰਾਜੀ ਹੋਈ ਨਹੀਂ।
ਰਾਜੀ ਨਹੀਂ ਹੈਗੀ।
ਜਦੋਂ ਦਸ ਰੁਪਏ ਜੇਬ ਚੋਂ ਲੱਗਦੇ ਨੇ ਨਾ, ਹੂੰ
ਅਗਲਾ ਪਤਾ ਕੀ ਕਹੂਗਾ ਵੀ ਇਹਨਾਂ ਦੇ ਤਾਂ ਵਾਧੂ ਹੋ ਗਈ ਤਾਂ ਤਾਂ ਫੜਾਉਂਦੇ ਨੇਗੇ, ਤਾਂ ਫੜਾਉਂਦੇ ਨੇ।
ਤਾਂ ਫੜਾਉਂਦੇ ਨੇ ਜੀ।
ਇਹ ਗੱਲਾਂ ਫਿਰ ਸੁਣੀਆਂ ਨਹੀਂ ਜਾਂਦੀਆਂ ਹੈਗੀਆਂ, ਇਹ ਚੀਜ਼ ਜ਼ਿਆਦਾ ਹੈਗੀ।
ਫੇਰ ਭੈਣੇ ਗੱਲਾਂ ਮੁੜ ਮੁੜ ਕੇ ਉਹ ਹੂੰ
ਫਿਰ ਅਗਲਾ ਐਂ ਕਹੂਗਾ, ਅੱਜ ਮੈਂ ਗੁਰਜਿੰਦਰ ਕਿਸੇ ਦੇ ਜਾ ਕੇ ਕਹਿ ਦੂੰ ਵੀਰੇ ਘਰੇ ਵੀ ਭਾਈ ਸਾਡੇ ਲੱਸੀ ਹੁੰਦੀ ਆ, ਤੁਸੀਂ ਲੈ ਆਇਆ ਕਰੋ। ਕੱਲ ਨੂੰ ਅਗਲਾ ਪਤਾ ਕੀ ਕਰੂ, ਨਾ ਦਿੰਦੇ ਫਿਰ ਤੁਸੀਂ ਅਸੀਂ ਕਿਹੜਾ ਤੁਹਾਡੇ ਮੰਗਣ ਗਏ ਸੀ।
ਮੰਗਣ ਗਏ ਸੀ।
ਇਹ ਚੀਜ਼ਾਂ ਵੀਰੇ ਹੋ ਗਈਆਂ, ਦਿਲ ਨਹੀਂ ਕਰਦਾ ਫਿਰ ਇਹ ਚੀਜ਼ਾਂ ਕਰਨ ਨੂੰ।
ਤਾਂ ਇਹ ਗੱਲਾਂ ਨੇ ਹੁਣ ਜਿਹੜੇ ਬੰਦਿਆਂ ਨਾਲ ਚਲੋ ਸਾਂਝ ਹੈ, ਭਾਈਚਾਰਕ ਸਾਂਝ ਲਾ ਲਓ, ਪਰਿਵਾਰਕ ਸਾਂਝ ਲਾ ਲਓ, ਬੜੇ ਬੰਦੇ ਲੈ ਕੇ ਵੀ ਜਾਂਦੇ ਨੇ, ਪਰ ਨਾਲੇ ਤਾਂ ਲੋਕ ਆਪਣੇ ਹੁਣ ਖਾਣ ਹੂੰ
ਨਹੀਂ ਦਿੰਨੇ ਆ ਗੁਰਜਿੰਦਰ, ਪਿੰਡਾਂ ਦੇ ਵਿੱਚ ਹੁੰਦਾ ਜਿਵੇਂ ਆਪਣਾ ਆਸ ਗੁਆਂਢ ਆ ਗਿਆ ਬੀਹੀ ਵਿਹੜਾ, ਆਪਾਂ ਸਾਰਿਆਂ ਨੂੰ ਲੱਸੀ ਦਿੰਨੇ ਆ। ਹੁਣ ਜਿਵੇਂ ਸੌ ਲੀਟਰ ਲੱਸੀ ਹੋ ਗਈ ਸੰਘਣੀ, ਉਹ ਤੋਂ ਸੌ ਚੌਦਾਂ ਦੋ ਸੌ ਲੀਟਰ ਲੱਸੀ ਬਣਾ ਲਾ, ਫਿਰ ਉਹ ਡੋਲਾਂਗੀ। ਜੇ ਉਹ ਆਪਾਂ ਕਹਿੰਦੇ ਵੀ ਨਾਲੇ ਤਾਂ ਆਪਾਂ ਨੂੰ ਫਾਇਦਾ ਹੋ ਜੇ, ਜਿੰਨੇ ਘਰ ਚੱਲ ਲੈ ਗਏ ਫ੍ਰੀ ਚ ਲੈ ਗਏ, ਵੀ ਉਹ ਬਾਅਦ ਚ ਕੀ ਕਰਨੀ ਆ, ਕਿਸੇ ਦੇ ਮੂੰਹ ਚ ਪੈ ਜੇ, ਨਾਲੇ ਤਾਂ ਦੋ ਪੈਸੇ ਆਪਾਂ ਨੂੰ ਮੰਨਣ, ਨਾਲੇ ਅਗਲੇ ਦਾ ਫਾਇਦਾ ਹੋਵੇ।
ਜੀ ਜੀ। ਬਾਕੀ ਘਰ ਦੀ ਲੱਸੀ ਇਹਨਾਂ ਨੇ ਕਿਹੜਾ ਕੋਈ ਐ ਵੀ ਤੁਹਾਨੂੰ ਮਿਣਕੀ ਪਾਉਣੀ ਹੈਗੀ ਇੱਕ ਲੀਟਰ, ਉਹ ਤਾਂ ਖੁੱਲਾ ਸੌਦਾ ਹੈ ਜੀ।
ਮਿਣ ਕੇ ਪਾਉਣੇ ਆਪਾਂ ਨੂੰ ਤਾਂ ਹੁੰਦਾ ਵੀ ਜੇ ਚੱਲ ਜਿੰਨੀ ਵੱਧ ਗਈ ਲੈ ਜਾਓ ਭਾਈ। ਤੇ ਬਾਕੀ ਜਿਹੜੀ ਆਪਾਂ ਗੱਲ ਕਰ ਰਹੇ ਸੀ ਵੀਰੇ ਸਰਕਾਰਾਂ ਦੀ ਵੀ ਇਹ ਨੋਟਿਸ ਕੱਢਣ ਲੱਗ ਗਏ। ਹੁਣ ਜਿਵੇਂ ਨੇੜੇ ਸਾਡੇ ਮੰਡੀ ਲੱਗਦੀ ਸੀਗੀ ਧਨੌਲੇ, ਸਾਨੂੰ ਵੀ ਬਹੁਤ ਫਾਇਦਾ ਹੁੰਦਾ ਸੀ।
ਹੂੰ
ਜਿਵੇਂ ਆਪਣੇ ਹੁਣ ਕਿਹਦੇ ਬੰਦਾ ਮਿੰਨਤਾਂ ਕਰੂਗਾ, ਚਲੋ ਜਿਹੜੀ ਜਿਹੜੇ ਬੰਦੇ ਨੇ ਚੀਜ਼ ਸੇਲ ਕਰਨੀ ਵੇਚਣੀ ਹੁੰਦੀ ਆ। ਹੁਣ ਇਹ ਤਾਂ ਹੈ ਨਹੀਂ ਜੇ ਆਪਣੇ ਮੇਮਣੇ ਨੇ ਆਪਾਂ ਵੀ ਜਿਹੜੇ ਵੀ ਵੱਢਣ ਕੱਟਣ ਵਾਲ ਨੂੰ ਫੜਾ ਦਿੰਦੇ ਨੇ ਬਈ, ਅਸੀਂ ਕਦੇ ਉਹਨਾਂ ਨੂੰ ਮੇਮਣੇ ਦਿੱਤੇ ਨਹੀਂ ਹੈਗੇ ਵੀ ਆਪਾਂ ਸੇਲ ਕਰਦੇ ਭਾਈ ਘਰੇ ਰੱਖ ਕੇ ਕੋਈ ਪਾਲੇ ਵੀ ਆਪਦੇ ਕਿੱਤੇ ਨੂੰ ਅੱਗੇ ਵਧਾਵੇ।
ਜੀ
ਤੇ ਆਪਾਂ ਧਨੌਲੇ ਮੰਡੀ ਤੇ ਲੈ ਕੇ ਜਾਂਦੇ ਸੀ, ਆਪਾਂ ਨੂੰ ਵਧੀਆ ਨਾਲ ਤਾਂ ਰੇਟ ਮਿਲਦਾ ਸੀਗਾ, ਨਾਲੇ ਆਪਣੀ ਚੀਜ਼ ਸੇਲ ਹੁੰਦੀ ਸੀ। ਹੁਣ ਫਿਰ ਸਾਰੇ ਵੀਰਾਂ ਨੂੰ ਨੋਟਿਸ ਤਾਂ ਆਉਣਗੇ, ਨਾਲੇ ਤਾਂ ਸਰਕਾਰਾਂ ਕਹਿੰਦੀਆਂ ਨੇ ਤੁਸੀਂ ਸਹਾਇਕ ਧੰਦੇ ਕਰੋ, ਨਾਲੇ ਸਾਡੇ ਧੰਦਿਆਂ ਤੇ ਰੋਕ ਲਾਈ ਜਾਂਦੀ ਹੈ। ਚਲੋ ਇਹ ਧੰਦਿਆਂ ਦੇ ਉੱਤੋਂ ਸਾਡੇ ਪਰਿਵਾਰ ਚੱਲਦੇ ਨੇ, ਸਾਡੇ ਬੱਚੇ ਵਧੀਆ ਮੰਨ ਲਓ ਸਿੱਖਿਆ ਲੈ ਰਹੇ ਨੇ, ਸਕੂਲਾਂ 'ਚ ਪੜ੍ਹ ਰਹੇ ਨੇ, ਸਾਡੇ ਘਰ ਵਧੀਆ ਚੱਲੀ ਜਾਂਦੇ ਨੇ।
ਹੂੰ
ਪਰ ਫਿਰ ਇਹ ਸਰਕਾਰਾਂ ਕਿਉਂ ਨਹੀਂ ਚਾਹੁੰਦੀਆਂ ਵੀ ਅਸੀਂ ਅੱਗੇ ਆਈਏ?
ਫਿਰ ਇਸ ਹਿਸਾਬ ਦੇ ਨਾਲ ਤਾਂ ਭੈਣੇ ਮੰਨ ਲਓ ਆਪਾਂ ਤਾਂ ਹੁਣ ਸਹਾਇਕ ਧੰਦੇ ਦੀ ਵੀਡੀਓ ਪਾਉਣੇ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਲੋ ਆਪਣੇ ਚੈਨਲ ਵੀ ਬੰਦ ਕਰਾ ਦੇਣ, ਇਹ ਸਾਰਾ ਕੁਝ ਵੀ ਬੰਦ ਕਰਾ ਦੇਣ,
ਹਾਂ, ਸਭ ਕੁਝ ਕਰਨਗੇ ਸਰ ਉਹ, ਫਿਰ ਉਹੀ ਗੱਲ ਆ ਵੀ ਫਿਰ ਆਪਾਂ ਕੀ ਕਰ ਲਾਂਗੇ।
ਫਿਰ ਆਪਾਂ ਕੀ ਕਰ ਲਾਂਗੇ।
ਉਹ ਫਿਰ ਮੂੰਹ ਬੰਦ ਕਰਾਏ ਜਾਂਦੇ ਨੇ, ਸੱਚ ਬੋਲਣ ਵਾਲਿਆਂ ਦੇ ਮੂੰਹ ਬੰਦ ਕੀਤੇ ਜਾਂਦੇ ਨੇ, ਅਕਸਰ ਹੀ ਹੁੰਦਾਗਾ।
ਹੁਣ ਭੈਣੇ ਜਿਹੜੇ ਲੋਟ ਹੁਣ ਮੀਡੀਆ ਦੀ ਗੱਲ ਕਰੀਏ, ਕਿਉਂਕਿ ਮੈਂ ਮੀਡੀਆ ਦਾ ਸਟੂਡੈਂਟ ਆ, ਮੀਡੀਆ ਚੌਥਾ ਸਤੰਭ ਹੈ, ਆਪਣੇ ਸਾਰੇ ਚਾਰ ਸਤੰਭ ਨੇ।
ਹਾਂਜੀ ਵੀਰੇ, ਹਾਂ। ਹੂੰ ਹੂੰ ਜਿਵੇਂ ਹੁਣ ਮੰਨ ਲਓ ਤੁਸੀਂ ਵੀਡੀਓ ਬਣਾਉਣ ਆ ਗਏ, ਮੇਰੀ ਵੀਡੀਓ ਕਿੰਨੇ, ਮੇਰੀ ਆਵਾਜ਼ ਕਿੰਨੇ ਲੋਕਾਂ ਤੱਕ ਜਾਊਗੀ, ਉਹ ਤੁਸੀਂ ਜਰੀਆ।
ਹੂੰ ਕਿੰਨੇ ਲੋਕਾਂ ਤੱਕ ਜਾਊਗੀ? ਜੀ
ਪਰ ਆਪਾਂ ਇਹ ਕਹਿੰਦੇ ਆ ਵੀ ਆਪਦੀਆਂ ਜ਼ਮੀਰਾਂ ਨਾ ਮਾਰੋ, ਜ਼ਮੀਰਾਂ ਜਾਗਦੀਆਂ ਰੱਖ ਕੇ ਆਪਦੇ ਪੰਜਾਬ ਦੇ ਪੱਖ 'ਚ ਗੱਲ ਕਰੋ ਕਿ ਨਾ ਕਿ ਇਕੱਲਾ ਪੈਸਾ ਹੀ ਅਹਿਮੀਅਤ ਨਾ ਰੱਖੋ ਵੀ ਪੈਸਾ ਹੀ ਜ਼ਿੰਦਗੀ 'ਚ ਸਾਡੇ ਲਈ ਜ਼ਰੂਰੀ ਆ।
ਜੀ ਹੂੰ
ਤੇ ਜੇਕਰ ਆਪਾਂ ਇਕੱਲਾ ਪੈਸਾ ਮੁੱਖ ਰੱਖ ਕੇ ਚੱਲ ਪਏ, ਜਿਹੜੇ ਕਾਰਪੋਰੇਟ ਘਰਾਣੇ ਨੇ ਹੌਲੀ ਹੌਲੀ ਇੱਥੇ ਐਡੇ ਐਡੇ ਮਾਲ ਬਣ ਜਾਣਗੇ ਕਿ ਆਪਣੀਆਂ ਜ਼ਮੀਨਾਂ ਆਉਣ ਵਾਲੇ ਸਮੇਂ 'ਚ ਨਹੀਂ ਰਹਿਣੀਆਂ ਹੈਗੀਆਂ।
ਜ਼ਮੀਨਾਂ ਨਹੀਂ ਰਹਿਣੀਆਂ
ਜਦੋਂ ਜ਼ਮੀਨਾਂ ਨਾ ਰਹੀਆਂ ਨਾ, ਟਿਫਨ ਚੱਕ ਕੇ ਸਮਾਂ ਫਿਰ ਥੋੜਾ ਹੀ ਆਗਾ, ਦਿਹਾੜੀ ਤੇ ਜਾਇਆ ਕਰਾਂਗੇ, ਫਿਰ ਉਹਨਾਂ ਨੇ ਦਿਹਾੜੀ ਆਪਦੀ ਮਰਜ਼ੀ ਨਾਲ ਦੇਣੀ ਆ। ਜੇ ਨਾ ਆਪਾਂ ਸਮਝੇ ਗੱਲਾਂ ਨੂੰ ਤੇ ਫਿਰ ਤੁਸੀਂ ਦੇਖ ਲਓ ਵੀ ਅਗਲੇ ਦੀ ਮਰਜ਼ੀ, ਅਗਲਾ ਘੰਟਾ ਦਸ ਰੁਪਏ ਦੇਵੇ, ਵੀਹ ਰੁਪਏ ਦੇਵੇ, ਆਪਣੀ ਮਜਬੂਰੀ ਬਣ ਜੂਗੀ ਫਿਰ।
ਹੂੰ ਮਜਬੂਰੀ ਬਣ ਜੂਗੀ ਜੀ।
ਜਿਹੜੇ ਹੁਣ ਅੱਜ ਆਪਾਂ ਕਹਿੰਦੇ ਨੇ ਵੀ ਸਾਡੀਆਂ ਧੀਆਂ ਭੈਣਾਂ ਸਾਡੀਆਂ ਬਾਹਰ ਨਾ ਜਾਣ, ਅਸੀਂ ਕਿਸੇ ਨੂੰ ਖੇਤਾਂ 'ਚ ਲੈ ਕੇ ਨਹੀਂ ਜਾਂਦੇ, ਕੰਮ ਨਹੀਂ ਕਰਨ ਦਿੰਦੇ, ਫਿਰ ਆਪਾਂ ਉਹਨਾਂ ਦੇ ਥੱਲੇ ਨੌਕਰੀ ਕਰਨੀ ਪਊਗੀ ਆਪਾਂ ਨੂੰ ਸਾਰਿਆਂ ਨੂੰ ਲੱਗ ਕੇ।
ਜੀ, ਨਾਲੇ ਰੋਜ਼ ਚੱਲਣਾ ਪਊਗਾ ਜੀ।
ਰੋਡ ਕਿੱਡੇ ਕਿੱਡੇ ਨਿਕਲ ਗਏ, ਹਾਈਵੇ, ਆਪਾਂ ਬੜੇ ਖੁਸ਼ ਹੁੰਨੇ ਆ ਉਦੋਂ ਵੀ ਸਾਡੀ ਜ਼ਮੀਨ ਤਾਂ ਕਰੋੜਾਂ ਦੀ ਵਿਕ ਗਈ।
ਹੂੰ
ਇਹ ਨਾ ਸੋਚੋ ਤੁਸੀਂ ਕਰੋੜਾਂ ਦੀ, ਜਿਹੜੇ ਦੋ ਮਣ ਦਾਣੇ ਹੁੰਦੇ ਨੇ ਖਾਣ ਜੋਗੇ ਨਹੀਂ ਰਹਿਣੇ ਹੈਗੇ, ਪੈਕਟਾਂ 'ਚ ਪਾ ਕੇ ਸੇਲ ਕਰਨਗੇ।
ਜੀ।
ਇਹ ਨਹੀਂ ਪਤਾ ਵੀ ਪੰਜ ਪੰਜ ਸੌ ਦਾ ਦਸ ਕਿਲੋ ਕਣਕ ਦੇਣਗੇ ਕਿ ਚਾਰ ਸੌ ਦੀ ਦੇਣਗੇ। ਵੀ ਅੱਜ ਆਪਾਂ ਰਾਜੇ ਆ। ਇਹ ਜਿਹੜੀ ਮੰਨ ਲਓ ਆਪਣੀ ਹੈਗੀ ਆ ਨਾ, ਕੀ ਕਹਿੰਦੇ ਹੁੰਦੇ ਨੇ, ਦੜਕੋ ਸਾਰੀ ਖਤਮ ਹੋ ਜੂਗੀ, ਸਾਰੀ ਖਤਮ ਹੋ ਜੂਗੀ।
ਮੜਕ ਲਾ ਲਓ, ਦੜਕ ਕੁਝ ਵੀ ਲਾ ਲਓ ਭੈਣੇ, ਖਾਲੀ ਖਤਮ ਹੋ ਜੂਗੀ।
ਜਿਹੜੇ ਆਪਾਂ ਹੁਣ ਰਾਜੇ ਕਹਾਉਣੇ ਨਾ ਪੰਜਾਬ ਦੇ, ਬਸ ਇਹ ਚੀਜ਼ਾਂ ਸਭ ਭੁੱਲ ਜਾਓ ਫਿਰ ਤਾਂ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ
ਲੱਖਾ ਸਿਧਾਣਾ ਵੀਰਾ ਬਹੁਤ ਰੋਂਦਾ ਇਹ ਚੀਜ਼ਾਂ ਤੇ, ਬਹੁਤ ਪਤਾ ਨੂੰ ਵਿੱਚ ਕਮੈਂਟ ਕਰਨਗੇ, ਤੂੰ ਤਾਂ ਇਹ ਚੀਜ਼ ਕੀਤੀ ਆ ਪਹਿਲਾਂ, ਤੂੰ ਬਹੁਤ ਐਂ ਕੀਤੀ ਆ, ਗੁੰਡਾਗਰਦੀ ਕੀਤੀ ਆ, ਵੀ ਅੱਜ ਤਾਂ ਸਹੀ ਲਾਈਨ ਤੇ ਤੁਰਿਆ।
ਹੂੰ
ਕੱਲਾ ਉਹ ਕੱਲਾ ਪੈਸੇ ਲਈ ਤਾਂ ਨਹੀਂ ਕਰ ਰਿਹਾ, ਉਹਨੇ ਕਿਹੜਾ ਆਪਣੀਆਂ ਜ਼ਮੀਨਾਂ ਸਾਂਭਣੀਆਂ ਨੇ ਆ ਕੇ। ਉਹ ਵੀਰ ਦਾ ਇੱਕੋ ਹੀ ਮੈਸੇਜ ਹੁੰਦਾ ਕਿ ਭਾਈ ਜਿਹਦੀਆਂ ਰੋਡਾਂ ਤੇ ਜ਼ਮੀਨਾਂ ਨੇ ਤੁਸੀਂ ਵੇਚੋ ਨਾ, ਸਾਂਭ ਕੇ ਰੱਖ ਲਓ, ਆਉਣ ਵਾਲੇ ਸਮੇਂ ਦੇ ਵਿੱਚ ਦਸ ਪੰਦਰਾਂ ਸਾਲ ਖੜ ਜਾਓ, ਜਿਹਦੇ ਕੋਲੇ ਤਿੰਨ ਕਿੱਲੇ ਨੇ ਨਾ ਉਹ ਰਾਜਾ ਹੈ, ਉਹ ਵੀਹ ਪੱਚੀ ਕਿੱਲਿਆਂ ਦੇ ਬਰਾਬਰ ਭਿੜੂਗਾ।
ਵੇਚੋ ਨਾ। ਜੀ ਜੀ। ਬਾਕੀ ਜਰੂਰ ਆਪਣੀ ਰਾਏ ਦਿਓ ਕਿ ਤੁੰਗ ਵਾਲੀ ਮੰਡੀ ਦੇ ਜਿਹੜੀ ਘਟਨਾ ਹੋਈ ਆ ਜਾਂ ਨੋਟਿਸ ਆਏ ਨੇ ਕਿਸੇ ਵੀ ਮੰਡੀ ਦੇ ਵਿੱਚ ਆਏ ਨੇ, ਪਹਿਲਾਂ ਤਾਂ ਇਹ ਹੂੰ ਤੇ ਬਾਕੀ ਇਹ ਵੀ ਕਮੈਂਟ ਕਰਿਓ ਕਿ ਕਿੰਨਾ ਕਿੰਨਾ ਦੇ ਜਿਹੜੇ ਕਿੱਥੋਂ ਕਿੱਥੋਂ ਮੰਡੀਆਂ ਦੇ ਵਿੱਚ ਇਹ ਨੋਟਿਸ ਆ ਗਏ ਕਿ ਇਕੱਲਾ ਤੁੰਗ ਵਾਲੀ ਮੰਡੀ ਦੇ ਵਿੱਚ ਆਇਆ, ਜਰੂਰ ਦੱਸਿਓ।
ਕਮੈਂਟਾਂ ਦੇ ਵਿੱਚ ਵੀਰੇ ਜ਼ਰੂਰ ਦੱਸਿਓ ਹੂੰ ਵੀ ਉਹ ਆਉਣੇ ਆਉਣੇ ਚਾਹੀਦੀ ਸੀ ਕਿ ਨਹੀਂ ਆਉਣੇ ਚਾਹੀਦੇ ਸੀਗੇ,
ਤੇ ਇਹਦੇ ਬਾਰੇ ਤੁਹਾਡੀ ਕੀ ਸਲਾਹ ਗੀ? ਆਪਾਂ ਨੂੰ ਆਵਾਜ਼ ਇਹਦੇ ਖਿਲਾਫ ਦੇਖੋ ਉਠਾਉਣੀ ਪਊਗੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤਾਂ ਆਪਣੇ ਹੂੰ
ਉਠਾਉਣੀ ਪਊਗੀ। ਵੀ ਵੀਰੇ ਕਿੱਤੇ ਨੇ ਆਪਣੇ ਇਹ ਇਹ ਕਿੱਤੇ ਨੇ, ਇਹ ਜਿਹੜੇ ਨਾਰਮਲ ਕਿੱਤੇ ਨੇ, ਜਿਵੇਂ ਆਪਾਂ ਹੁਣ ਘਰਾਂ ਦੇ ਵਿੱਚ ਜਿੰਨੀਆਂ ਆਪਣੀਆਂ ਔਰਤਾਂ ਨੇ, ਚਲੋ ਮੇਰੇ ਵਰਗੀਆਂ ਲੱਖਾਂ ਹੀ ਭੈਣਾਂ ਨੇ ਜਿਹੜੀਆਂ ਆਪਦੇ ਘਰਾਂ ਦੇ ਵਿੱਚ ਰੁਜ਼ਗਾਰ ਕਰਦੀਆਂ ਨੇਗੀਆਂ, ਵੀ ਮੰਨ ਲਓ ਬੱਕਰੀ ਦੇ ਫਾਰਮ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਣੇ ਵੀਰੇ, ਇਹਨਾਂ ਤੋਂ ਆਪਣੇ ਘਰ ਚੱਲਦੇ ਨੇ।
ਹੂੰ
ਜੇ ਆਪਣੇ ਕਿੱਤੇ ਇਹਨਾਂ ਨੇ ਖਤਮ ਕਰਤੇ ਨਾ, ਜੇ ਆ ਖੇਤ ਹੀ ਖਤਮ ਕਰਤੇ, ਹੁਣ ਬੱਕਰੀਆਂ ਸਾਡੀਆਂ ਵੀ ਚਰਨ ਬਾਹਰ ਆਉਂਦੀਆਂ ਨੇ, ਕਿਉਂਕਿ ਇਹ ਇੱਕ ਇਹੋ ਜਿਹੀ ਉਹ ਹੁੰਦੀ ਹੈ ਵੀ ਘਰੇ ਆਪਾਂ ਨੂੰ ਨਹੀਂ ਰੱਖ ਸਕਦੇ, ਗਿੱਲਾ ਥਾਂ ਵੱਧ ਹੁੰਦਾ, ਉਹ ਗਿੱਲਾ ਵੀ ਨਹੀਂ ਰੱਖ ਸਕਦੇ, ਫਿਰ ਜੀ ਪੈਦਾ ਹੁੰਦੇ ਨੇ, ਬਿਮਾਰੀਆਂ ਲੱਗਦੀਆਂ ਨੇ, ਇਹ ਬਾਹਰ ਆਉਂਦੇ, ਫਿਰ ਨਾ ਖੇਤ ਰਹਿਣੇ ਨੇ ਨਾ ਸਹਾਇਕ ਧੰਦੇ ਰਹਿਣੇ ਨੇ, ਕੁਝ ਵੀ ਨਹੀਂ ਰਹਿਣਾ, ਖਤਮ ਹੋ ਜੂ ਸਾਰਾ ਕੁਝ।
ਹੂੰ ਜੀ। ਫਿਰ ਤਾਂ ਇੱਕ ਤਰ੍ਹਾਂ ਨਾਲ ਭੈਣੇ ਹੌਲੀ ਹੌਲੀ ਫਿਰ ਆਪਣੇ ਘਰਾਂ ਤੱਕ ਵੀ ਆਉਣਗੀਆਂ ਚੀਜ਼ਾਂ।
ਪੈਰਾਂ 'ਚ ਜੰਜੀਰਾਂ ਪੈ ਜਾਣਗੀਆਂ ਜੇ ਹੁਣ ਨਾ ਸਮਝੇ।
ਹੂੰ
ਜੇ ਆਵਾਜ਼ ਉਠਾ ਲਓਗੇ ਤਾਂ ਚੰਗੇ ਰਹੋਗੇ, ਨਾ ਕੱਲਾ ਪੈਸੇ ਮਗਰ ਲੱਗੋ ਵੀ ਹਾਂ ਸਾਡੇ ਜ਼ਮੀਨਾਂ ਕਰੋੜਾਂ ਦੇ ਵਿਕ ਜਾਣਗੀਆਂ, ਫਿਰ ਪਛਤਾਓਗੇ। ਕਹਿੰਦੇ ਫਿਰ ਪਛਤਾਏ ਤਾਂ ਕੁਝ ਨਹੀਂ ਬਣਨਾ, ਜਦੋਂ ਚਿੜੀਆਂ ਖੇਤ ਚੁੱਗ ਜਾਂਦੀਆਂ ਨੇ ਫਿਰ ਤਾਂ ਇੱਕ ਪਛਤਾਵਾ ਹੀ ਪੱਲੇ ਰਹਿ ਜਾਂਦਾ, ਹੋਰ ਕੱਖ ਵੀ ਨਹੀਂ ਰਹਿਣਾ।
ਹੂੰ ਜੀ। ਤੇ ਜਰੂਰ ਆਪਣੀ ਰਾਏ ਦਿਓ ਤੇ ਇਸੇ ਤਰ੍ਹਾਂ ਦੇ ਵੀਡੀਓ ਦੇਖਣ ਦੇ ਲਈ ਧਾਲੀਵਾਲ ਗੁਰਲੀਨ ਚੈਨਲ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਤੇ ਵੀਰੇ ਨਾ ਵੀਡੀਓ ਨੂੰ ਵੱਧ ਤੋਂ ਵੱਧ ਮੰਨ ਲਓ ਸ਼ੇਅਰ ਕਰਿਆ ਕਰੋ, ਸਪੋਰਟ ਵੀ ਕਰਿਆ ਕਰੋ, ਜਿਹੜੀਆਂ ਚੰਗੀਆਂ ਵੀਡੀਓ ਹੁੰਦੀਆਂ ਨੇ ਇਹਨਾਂ ਤੋਂ ਕੁਝ ਸਿੱਖਣ ਨੂੰ ਮਿਲਦਾਗਾ।
ਹੂੰ
ਚਲੋ ਇਹ ਵੀਰ ਵੀ ਮੇਰਾ ਛੋਟਾ ਵੀਰ ਹੈ, ਉਪਰਾਲਾ ਕਰਦਾ, ਪਿੰਡਾਂ ਦੇ ਵਿੱਚ ਜਾ ਕੇ ਵੀਡੀਓ ਬਣਾਉਂਦਾ, ਇਹੋ ਜਿਹੇ ਬੱਚਿਆਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਕਿਉਂਕਿ ਵੀਰ ਵੱਲ ਦੇਖ ਕੇ ਕਿ ਹੋਰ ਚਾਰ ਮੁੰਡੇ ਇਸ ਲਾਈਨ ਦੇ ਵਿੱਚ ਆਉਣ, ਚੰਗੀਆਂ ਵੀਡੀਓ ਪਾਉਣ, ਚੰਗੇ ਕਿੱਤੇ ਵੱਲ ਜਾਣ।
ਬਹੁਤ ਸਾਰੇ ਮੁੰਡੇ ਕੁੜੀਆਂ ਭੈਣੇ ਦੇਖ ਕੇ ਹਨਾ, ਮੈਂ ਵੀ ਕਿਸੇ ਨੂੰ ਦੇਖ ਕੇ ਲੱਗਿਆ ਸੀ, ਮੈਥੋਂ ਦੇਖ ਕੇ ਦੋ ਬੰਦੇ ਹੋਰ ਲੱਗੇ ਨੇ, ਉਹਨਾਂ ਤੋਂ ਦੇਖ ਕੇ ਕੀ ਪਤਾ ਕਿੰਨੇ ਕੁ ਮੁੰਡੇ ਸਹੀ ਰਾਹ ਵੱਲ ਦੇ ਆਉਣਗੇ।
ਲੱਗਿਆ ਸੀ ਹਾਂ, ਹੋਰ ਲੱਗੇ ਨੇ ਕਿ ਲੱਚਰਤਾ ਨਾਲੋਂ ਤਾਂ ਚੰਗੇ ਹੀ ਆ ਨਾ ਜੇ ਸਾਡੇ ਬੱਚੇ ਇਸ ਲਾਈਨ 'ਚ ਆ ਰਹੇ ਨੇ, ਆਪਦੇ ਮਾਪਿਓ ਦੀ ਇੱਥੇ ਰਹਿ ਕੇ ਸੇਵਾ ਕਰਨਾ ਚਾਹੁੰਦੇ ਨੇ, ਆਪਦੇ ਕਿੱਤਿਆਂ ਨੂੰ ਅੱਗੇ।
ਹੂੰ
ਹੁਣ ਚਲੋ ਮੇਰਾ ਇਹ ਕੰਮ ਦਿਖਾ ਰਿਹਾ, ਮੈਨੂੰ ਮੇਰੇ ਕੰਮ ਨੂੰ ਦੇਖ ਕੇ ਚਾਰ ਭੈਣਾਂ ਹੋਰ ਜੁੜਨਗੀਆਂ ਵੀ ਜੇ ਇਹ ਭੈਣ ਕਰ ਸਕਦੀ ਹੈ ਕੰਮ, ਅਸੀਂ ਕਿਉਂ ਨਹੀਂ ਕਰ ਸਕਦੀਆਂ ਹਨਾ।
ਹੂੰ ਜੀ।
ਅਸੀਂ ਆਪਦੇ ਵਧੀਆ ਰੋਟੀ ਖਾ ਸਕਦੇ, ਬੱਚੇ ਆਪਦੇ ਵਧੀਆ ਪਾਲ ਸਕਦੇ ਆ ਤੇ ਆਪਦੇ ਘਰਾਂ ਦੇ ਵਿੱਚ ਰਹਿ ਕੇ ਹੀ। ਤੇ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ, ਇਹੋ ਜਿਹੇ ਭਰਾਵਾਂ ਨੂੰ ਅੱਗੇ ਲੈ ਕੇ ਆਓ, ਇਹੀ ਬੇਨਤੀਆਂ ਨੇ, ਇਹ ਤੁਹਾਡੇ ਸਿਰ ਤੇ ਹੀ ਆ ਸਾਰਾ ਕੁਝ।
ਹੂੰ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ ਵੀ ਜੀ, ਤੇ ਆਪਣੀ ਆਪਣੀ ਰਾਏ ਜ਼ਰੂਰ ਦੇ ਦਿਓ ਕਮੈਂਟਾਂ ਦੇ ਵਿੱਚ।
ਧੰਨਵਾਦ ਵੀਰੇ, ਕਮੈਂਟ ਜ਼ਰੂਰ ਕਰਿਓ।
ਹੂੰ, ਸ਼ੁਕਰੀਆ ਜੀ।